ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੁੱਲਰ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ। ਬਾਈ pama ਭੁੱਲਰ ਦੇ ਕੋਲੇ ਆਏ ਆ ਦੋਸਤੋ, ਤੇ ਇਸ ਘਰੋਂ ਆਪਾਂ ਤੁਹਾਨੂੰ ਵੀਡੀਓ ਆ ਕਾਫੀ ਦਿਖਾਈਆਂ ਨੇ, ਚੰਗੇ ਚੰਗੇ ਪਸ਼ੂ ਦਿਖਾਏ ਆਪਾਂ ਤੁਹਾਨੂੰ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਝੋਟੀਆਂ ਹੋਣਗੀਆਂ ਦੋਸਤੋ, ਇੱਕ ਵੈੜ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਪਸ਼ੂ ਜੇਕਰ ਆਪਾਂ ਗੱਲ ਕਰ ਲਈਏ ਸੂਏ ਸੂਏ ਨਗ ਜਿਹੜੇ ਆ, ਉਹ ਤਿੰਨ ਮੱਝਾਂ ਝੋਟੀਆਂ ਬਿਲਕੁਲ ਸੂਈਆਂ ਸਵਾਈਆਂ, ਇੱਕ ਮੱਝ ਬਿਲਕੁਲ ਰੈਡੀ ਆ ਸੂਣ ਦੇ ਤਿਆਰੀ ਦੇ ਵਿੱਚ ਆ, ਤੇ ਇੱਕ ਬਿਲਕੁਲ ਸੂਈ ਸਵਾਈ ਤੁਹਾਨੂੰ ਆਪਾਂ ਵੈੜ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਅੱਜ ਦੋਸਤੋ ਪੰਜ ਅਗਸਤ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਟਾਈਮ ਜਿਹੜਾ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ ਨੌ ਵੱਜ ਕੇ ਪੰਦਰਾਂ ਮਿੰਟ ਦਾ ਸਮਾਂ ਹੈਗਾ। ਤੇ ਚਵਾਈ ਜਿਹੜੀ ਆ ਦੋਸਤੋ ਬਾਈ pama ਭੁੱਲਰ ਤੋਂ ਵੀ ਪੁੱਛਾਂਗੇ, ਮਾਰਨਿੰਗ ਛੇ ਸਾਢੇ ਛੇ ਵਜੇ ਜਿਹੜੀ ਚਵਾਈ ਆ ਉਹ ਪਸ਼ੂਆਂ ਦੀ ਹੋਈ ਆ, ਜਿਹੜੇ ਪਸ਼ੂ ਦੀ ਚਵਾਈ ਨਹੀਂ ਹੋਈ ਉਹ ਵੀ ਆਪਾਂ ਪੁੱਛ ਲਵਾਂਗੇ, ਕਿੰਨਾ ਮਿਲਕ ਆ ਥੱਲੇ, ਕੀ ਮਿਲਕ ਰਿਕਾਰਡ ਆ, ਕੀ ਰੇਟ ਭਾਅ ਪੜਤਾ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਈ pama ਭੁੱਲਰ ਤੋਂ ਇਨਫੋਰਮੇਸ਼ਨ ਲੈ ਕੇ। ਆਓ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਭਾਜੀ pama ਭੁੱਲਰ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ਼੍ਰੀ ਅਕਾਲ। ਆ ਤੁਹਾਡਾ ਸਾਡੇ ਘਰ ਆਇਆਂ ਤੇ ਬਹੁਤ ਬਹੁਤ ਜੀ ਆਖਦੇ ਹਾਂ, ਔਰ ਜਿੰਨੇ ਵੀ ਸਾਡੀ ਵੀਡੀਓ ਵੇਖਦੇ ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਪ- ਪੰਜਾਬੀ ਭਰਾ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਵੀ ਕਈ ਸ਼ੌਂਕ ਨਾਲ ਵੇਖਦੇ, ਕੋਈ ਖਰੀਦਦੇ ਆ, ਉਹਨਾਂ ਦਾ ਵੀ ਧੰਨਵਾਦ ਆ। ਦੇਖਿਆ ਕਰੋ ਵੀਡੀਓ, ਚੰਗੀ ਚੀਜ਼ ਦੇਖਣੀ ਚਾਹੀਦੀ ਆ। ਸਾਨੂੰ ਕੋਈ ਸੁਝਾਅ ਦਿਓ, ਕੋਈ ਕਿਤੇ ਕਿਤੇ ਰੋਂਗ ਹੁੰਦੇ ਆ ਤੇ ਸਮਝਾਇਆ ਕਰੋ, ਠੀਕ ਨਹੀਂ?
ਬਿਲਕੁਲ
ਆ ਜਿਹੜਾ ਜਿਹੜੀ ਜਨਤਾ ਹੁੰਦੀ ਹੈ ਸਭ ਤੋਂ ਸਿਆਣਪ ਹਰ ਹਰ ਬੰਦੇ 'ਚ ਹੀ ਆ, ਕਈ ਨਹੀਂ ਹੁੰਦਾ, ਬੱਚਾ ਵੀ ਸਮਝਾ ਸਕਦਾ ਕਿ ਯਾਰ ਇਹ ਰੋਂਗ ਚੱਲੀਏ, ਠੀਕ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਬਹੁਤ ਬਹੁਤ ਧੰਨਵਾਦ। ਇੱਕ ਦੋ ਬੇਨਤੀਆਂ ਕਰਦੇ ਹੁੰਦੇ ਆਪਾਂ, ਹਰ ਹਰ ਵਾਰੀ ਕਰਦੇ ਆ, ਕਰਦੇ ਰਹਿਣਾ ਆ। ਬੇਨਤੀ ਹੈ ਕਿ ਕੰਮ ਮੇਰੇ ਜਿੰਨੇ ਵੀਰ ਕਰਦੇ ਆ ਬਹੁਤ ਹੀ ਸੋਹਣਾ ਕਰਦੇ ਆ, ਕਰੋ ਵੀ, ਕਰਨਾ ਚਾਹੀਦਾ ਵੀ ਆ, ਕਰੋ ਚੰਗਾ, ਸੱਚ ਬੋਲ ਕੇ ਕੰਮ ਕਰੋ। ਥੋੜ੍ਹਾ ਜਾਂ ਉੱਨੀ ਇੱਕੀ ਤੇ ਹੋ ਜੂ ਭਾਵੇਂ, ਜ਼ਿਆਦਾ ਨਾ, ਕਿਸੇ ਨਾ ਕਿਸੇ ਦੇ ਪਤਾ ਨਹੀਂ ਕਿੱਦਾਂ ਕੋਈ ਕਮਾਈ ਕਰਕੇ ਪੈਸੇ ਲਾਉਂਦਾ, ਠੀਕ ਨੇ ਜੀ? ਆਪਾਂ ਵੀ ਲਾ ਕੇ ਆਉਂਦੇ ਹਾਂ, ਆਪਾਂ ਜੋ ਆਪਣਾ ਇੱਕ ਰੁਪਈਆ ਰੁੜਦਾ ਆਪਾਂ ਨੂੰ ਕਿੰਨਾ ਦੁੱਖ ਹੁੰਦਾ, ਠੀਕ ਹੈ ਨਾ ਜੀ?
ਬਿਲਕੁਲ ਜੀ ਬਿਲਕੁਲ। ਦੁੱਖ ਹੁੰਦਾ ਜੀ, ਬਿਲਕੁਲ।
ਇਸ ਕਰਕੇ ਮੇਰਾ ਵੀਰ ਕਿਸੇ ਨਾਲ ਤਾਂ ਗਲਤ ਨਾ ਕਰੋ, ਨਾ ਕਰੋ। ਅਸੀਂ ਸੰਧੂ ਸਾਹਿਬ ਇੱਕ ਵਾਰੀ ਕੱਲ੍ਹ ਪਰਸੋਂ ਤੁਹਾਡੀ ਵੀਡੀਓ ਤੋਂ ਪਹਿਲਾਂ ਪੰਜ ਛੇ ਦਿਨ ਰਾਉਂਡ ਕੱਢਿਆ ਮਾਝੇ ਸਾਰੇ ਦਾ।
ਹੂੰ ਮਾਝੇ ਏਰੀਏ 'ਚ ਗਏ ਸੀ?
ਮਾਝੇ 'ਚ ਵੀ ਗਏ ਆ, ਮਾਲਵੇ 'ਚ ਵੀ ਗਏ ਆ, ਤੇ ਮੈਂ ਹਰਿਆਣੇ 'ਚ ਵੀ ਜਾ ਕੇ ਆਇਆ।
ਅੱਛਾ ਜੀ।
ਬਾਜ਼ਾਰ ਚੈੱਕ ਕੀਤਾ ਵੀ ਕਿੱਥੇ ਕਿੱਥੇ ਕੀ ਬਾਜ਼ਾਰ ਬੋਲਦਾ।
ਆ
ਉਹ ਬਾਜ਼ਾਰ ਵੇਖਿਆ ਵੀ ਸਾਡਾ, ਮੈਂ ਸੋਚਿਆ ਸਾਰੇ ਘੁੰਮ ਕੇ ਵੇਖਿਆ ਤੇ ਮੈਨੂੰ ਸਿਆਣੇ ਕਹਿੰਦੇ ਘੁਮਿਆਰੀ ਆਪਣਾ ਭਾਂਡਾ ਫੋੜਦੀ ਆ, ਸਾਨੂੰ ਆਪਣਾ ਹੀ ਏਰੀਆ ਚੰਗਾ ਲੱਗਾ ਬਈ।
ਹਾਂ ਹਾਂ
ਮੇਰੇ ਕੋਲ ਪੰਜਾਬ ਦੀਆਂ ਹੀ ਮਈਆਂ ਤੇ ਪੰਜਾਬ ਦੇ ਵਿੱਚੋਂ ਹੀ ਲਈਆਂ, ਤੇ ਸਾਰੀਆਂ ਮਈਆਂ ਲਾਈਵ ਚਵਾਈ ਕਰਾ ਦਾਂਗੇ ਜਿਹੜਾ ਬੰਦਾ ਕੋਈ ਕਹੂਗਾ ਸਾਨੂੰ।
ਹੂੰ ਬਿਲਕੁਲ। ਆ
ਸਤਾਰਾਂ ਸਤਾਰਾਂ ਲੀਟਰ ਤੱਕ ਮੱਝ ਚਵਾਤੀ ਹੈ ਜੀ।
ਅੱਛਾ, ਅੱਜ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਮੌਜੂਦ ਆਪਣੇ ਕੋਲ।
ਬਿਲਕੁਲ ਮਹਾਰਾਜ ਜੀ, ਚਵਾਵਾਂਗੇ, ਲਾਈਵ ਚਵਾਵਾਂਗੇ। ਜੇ ਕਿਸੇ ਲਾਈਵ ਚੋਣੀ ਚਾਹੁੰਦਾ ਹੋਵੇ ਚੋ ਸਕਦਾ। ਨਾਲ ਤੁਹਾਨੂੰ ਅੱਗੇ ਪਤਾ ਹੀ ਮੇਰੀ ਲਾਈਵ ਚਵਾਈ ਕਰਾ ਦਿੰਦਾ ਮੈਂ।
ਬਿਲਕੁਲ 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 ਬਿਲਕੁਲ
ਤੇ ਇੰਨੀ ਕੀ ਬੇਨਤੀ ਪ੍ਰਵਾਨ ਕਰਨਾ ਵੀ ਅਸੀਂ ਹਮ ਅਸੀਂ ਨਹੀਂ ਸਿਆਣੇ, ਤੁਸੀਂ ਸਾਡੇ ਤੋਂ ਵੱਧ ਸਿਆਣੇ ਹੋ। ਸਾਰੇ ਕੰਮ ਚੰਗਾ ਕਰਦੇ ਆ, ਕਰਦੇ ਰਹੋ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਮੈਂ ਕਿਤੇ ਮਾੜਾ ਮੋਟਾ ਰੋਂਗ ਹੋਣਾ ਤੇ ਮੈਨੂੰ ਸਮਝਾ ਦਿਓ, ਪਰ ਮੈਂ ਹੁੰਦਾ ਨਹੀਂ, ਅਣਜਾਣੇ ਚ ਹੋ ਜਾਏ ਤਾਂ ਮੈਂ ਕਹਿ ਨਹੀਂ ਸਕਦਾ।
ਬਿਲਕੁਲ। ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਿਲਕੁਲ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਬਾਈ pama ਭੁੱਲਰ ਦੇ ਵਿਚਾਰ ਨੇ, ਠੀਕ ਆ ਜੀ, ਸਾਰੇ ਭੈਣ ਭਰਾਵਾਂ ਵਪਾਰੀਆਂ ਦੇ ਪ੍ਰਤੀ ਤੇ ਆਡੀਅੰਸ ਦੇ ਪ੍ਰਤੀ, ਠੀਕ ਹੈ ਜੀ। ਕੋਈ ਚੰਗਾ ਕਰੀਏ, ਚੰਗਾ ਪਸ਼ੂ ਦਈਏ, ਸਾਫ ਸੁਥਰਾ ਦਈਏ, ਵਾਜਬ ਰੇਟਾਂ ਦੇ ਉੱਪਰ ਦਈਏ ਤੇ ਮਿਲਕ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਪਸ਼ੂ ਦੇਣਾ ਚਾਹੀਦਾ। ਸੋ pama ਭੁੱਲਰ, ਅੱਜ ਇਹ ਪਸ਼ੂ ਆਪਣੇ ਕੋਲ ਚਾਰ ਵਿਕਾਊ ਆ, ਮੱਝਾਂ ਝੋਟੀਆਂ,
ਆਹ ਪੰਜਵੀਂ ਗਾਂ ਮੱਝਾਂ ਦਾ ਸੱਤ ਅੱਠ ਆ, ਆਪਾਂ ਪਾਉਣੀਆਂ ਚਾਰ ਪੰਜ ਅੱਜ। ਅੱਗੇ ਇੱਕ ਬੇਨਤੀ ਹੋ ਰਿਹਾ ਬਾਈ ਜੀ, ਸਾਡੇ ਕੋਲ ਆਉਣ ਲਈ ਪਹੂ ਆਉਂਦੇ ਜਾਂਦੇ ਰਹਿੰਦੇ ਆ, ਵੀਡੀਓ ਕਰਕੇ ਨਹੀਂ, ਡੇਲੀ ਦੇ ਦੋ ਤਿੰਨ।
ਠੀਕ ਹੈ, ਲੱਗੇ ਕੋ
ਕੱਲ੍ਹ ਵੀ ਸੰਧੂ ਸਾਹਿਬ ਤੁਸੀਂ ਲੇਟ ਹੋ ਕੇ ਦੋ ਮਈਆਂ ਚੱਲ ਗਈਆਂ, ਪਰਸੋਂ ਵੀ ਦੋ ਮਈਆਂ ਚੱਲ ਗਈਆਂ, ਅੱਜ ਵੀ ਦੋ ਤੜਕੇ ਆਈਆਂ ਵਾ।
ਜੀ। ਹੂੰ
ਠੀਕ ਹੈ ਜੀ, ਆਨਲਾਈਨ ਚੱਲਦੀਆਂ ਰਹਿੰਦੀਆਂ।
ਹਾਂ,
ਮੇਰਾ ਵੀਰ ਕੋਈ ਇਹ ਨਾ ਕਵੇ ਵੀ ਫੋਨ ਨੰਬਰ ਹੈ ਨਹੀਂ, ਸਾਡੇ ਕੋਲ ਡੇਲੀ ਪਹੂ ਆਉਂਦੇ ਰਹਿੰਦੇ ਆ।
ਡੇਲੀ ਕੰਟੀਨਿਊਸ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ।
ਹਾਂ ਹਾਂਜੀ, ਬੇਨਤੀ ਹੈ ਕਿ ਉੱਦਾਂ ਵੀ ਆ ਸਕਦਾ ਕੋਈ, ਸਿੱਧਾ ਫੋਨ ਕਰਕੇ ਆਉਣਾ ਤੁਹਾਡੀ ਮਰਜ਼ੀ ਆ, ਪਰ ਉੱਦਾਂ ਵੀ ਆ ਸਕਦਾ।
ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਜੋ ਜੋ ਹੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਸਾਡੇ ਪਸ਼ੂ ਤੇ ਸਾਰਾ ਕੁਝ ਸਹੀ ਹੋਊਗਾ, ਨਾ ਹੋਊਗਾ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ।
ਬਿਲਕੁਲ ਠੀਕ ਹੈ। ਹਾਂਜੀ ਦੋਸਤੋ, ਇੱਕ ਬਾਈ pama ਭੁੱਲਰ ਦੇ ਕੋਲ ਇੱਕ ਵੈੜ ਆ, ਉਹ ਲੋੜਵੰਦ ਵੀਰਾਂ ਨੂੰ ਦਿੱਤੀ ਜਾਊਗੀ। ਸੋ ਕੋਈ ਵੀਰ ਵੀ ਜਿਹੜਾ ਸੰਪਰਕ ਕਰ ਸਕਦਾ ਹੈ ਉਸ ਦੇ ਲਈ, ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਇਲਾਕੇ ਨੇ ਜਾਂ ਹੜ੍ਹਾਂ ਦੀ ਮਾਰ ਝੱਲ ਰਹੇ ਪਰਿਵਾਰ ਨੇ, ਉਹ ਤੁਸੀਂ ਬਾਈ pama ਭੁੱਲਰ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਓ ਪੁੱਛਦੇ ਹਾਂ ਬਾਈ pama ਭੁੱਲਰ ਨੂੰ।
ਇਹਦੇ ਲਈ ਕੀ ਜ਼ਰੂਰੀ ਰਹੂਗਾ? ਮਤਲਬ ਇਸ ਤਰ੍ਹਾਂ ਵੀ ਜਿਹਦੇ ਇਹਦੇ ਜ਼ਰੂਰੀ ਹੈ ਜੀ ਪਿੰਡ ਦੇ ਸਰਪੰਚ ਦੀ ਲਿਖਤੀ ਮੋਹਰ ਤੇ ਉਹ ਦੱਸੇ ਲਿਖ ਕੇ ਦੇ ਦੇਵੇ ਵੀ ਵਾਕਿਆ ਵੀ ਇਹ ਬੰਦੇ ਨੂੰ ਲੋੜ ਹੈ ਗਾਂ ਦੀ, ਉਹਦੀ ਮੋਹਰ ਮੈਨੂੰ WhatsApp ਕਰ ਦੇਵੇ, ਉਹ ਬੰਦਾ ਆਪਣੀ ਗੱਡੀ ਲੈ ਕੇ ਆ ਜਾਂਦਾ ਆਪਦੀ ਚਲਾ ਕਰਦੇ ਆ।
ਕੋਲ। ਹਾਂਜੀ, ਲੋੜ ਆ ਹਨਾ, ਬਿਲਕੁਲ। ਹਾਂ, ਠੀਕ ਹੈ ਜੀ।
ਬੱਚਿਆਂ ਦੀ ਹੁਕਮ ਹੋਇਆ, ਬੱਚਿਆਂ ਦਾ ਬਾਹਰ ਬੈਠੇ ਆਪਣੇ, ਉਹਨਾਂ ਦਾ ਹੁਕਮ ਹੁੰਦਾ ਸੇਵਾ ਕਰਕੇ ਆਉਣੀ।
ਹਾਂਜੀ ਹਾਂਜੀ
ਮੈਂ ਕਿਹਾ ਵੀ ਇੱਦਾਂ ਕਰੀਏ, ਕਿਸੇ ਨੂੰ ਲੋੜ ਆ, ਕਿਸੇ ਦੇ ਘਰ ਦੁੱਧ ਦਾ ਵਿਚਾਰੇ ਦਾ ਨਹੀਂ ਚੱਲਦਾ।
ਹਾਂਜੀ। ਇਹ ਸ਼ਾਹਕੋਟ ਏਰੀਏ ਦੇ ਵਿੱਚ ਜਾਂ ਹੋਰ ਆਸੇ-ਪਾਸੇ ਲਾਗੇ?
ਸ਼ਾਹਕੋਟ ਏਰੀਏ 'ਚ ਥੋੜ੍ਹਾ ਹੜ੍ਹ ਜ਼ਿਆਦਾ ਆ ਗਿਆ, ਚੱਲ ਜਿੱਥੋਂ ਮਰਜ਼ੀ ਆ ਜਾ ਕੋਈ, ਵੈਸੇ ਮੇਰੀ ਜ਼ਿਆਦਾ ਪਹਿਲ ਸ਼ਾਹਕੋਟ ਏਰੀਏ ਨੂੰ ਆ।
ਹਾਂ, ਵੀ ਆਪਦੇ ਨੇੜੇ ਬੰਨੇ ਜਿਹੜਾ ਪਰਿਵਾਰ ਮਤਲਬ ਕਿ ਆਏ ਆ।
ਹਾਂ ਨਹੀਂ, ਜਿਹੜਾ ਉਧਰ ਹੜ੍ਹ ਕਰਕੇ ਬਹੁਤ ਨੁਕਸਾਨ ਹੋਇਆ, ਚੱਲ ਹੋਰ ਵੀ ਕੋਈ ਹੜ੍ਹ ਕਰਕੇ ਨੁਕਸਾਨ ਹੋਇਆ ਤਾਂ ਆ ਸਕਦਾ, ਜ਼ਰੂਰੀ ਨਹੀਂ।
ਬਿਲਕੁਲ ਬਿਲਕੁਲ ਜੀ। ਤੇ ਭੁੱਲਰ ਸਾਹਿਬ ਕਰੀਏ ਸਟਾਰਟ, ਆ ਜਾਓ। ਪਹਿਲੇ ਨੰਬਰ ਤੋਂ ਇਹ ਮੱਝ ਆਪਾਂ ਦਿਖਾ ਦਈਏ।
ਹਾਂਜੀ ਹਾਂਜੀ, ਇਹ ਤਾਜੀ ਸੂਈ ਹੈ ਸੰਧੂ ਸਾਹਿਬ,
ਇਹ ਅੱਛਾ ਜੀ,
ਇਹ ਸੂਈ ਨੂੰ ਤਾਂ ਚੌਥਾ ਦਿਨ ਹੈ ਅੱਜ।
ਚੌਥਾ ਦਿਨ ਅੱਜ।
ਹਾਂਜੀ, ਬੱਚਾ ਇਹਦੇ ਮਗਰ ਕੱਟਾ।
ਤੇ ਬੱਚਾ ਥੱਲੇ ਕੀ ਇਹਦੇ? ਕੱਟਾ ਹੈ।
ਹਾਂਜੀ, ਸੂਆ ਜੀ ਉਹ ਤੀਜਾ ਮੰਨੋ, ਮੈਂ ਐਵੇਂ ਝੂਠ ਵਪਾਰੀਆਂ ਦਾ ਦੂਜਾ ਹੀ ਨਹੀਂ ਜਾਂਦਾ ਕਿਤੇ, ਅਸੀਂ ਤੇ ਤੀਜਾ ਮੰਨ ਲਿਆ ਤੇ ਚੌਥਾ ਮੰਨ ਲਿਆ, ਉਹ ਆਪਣੀ ਮਰਜ਼ੀ ਕਰੇ।
ਤੇ ਸੂਆ ਕਿੰਨਵਾਂ ਸੂਈ ਹੈ? ਹਾਂ
ਕਿਉਂ ਜੀ?
ਠੀਕ ਆ, ਤੀਜਾ ਮੰਨ ਲਓ ਦੋਸਤੋ, ਚੌਥਾ ਮੰਨ ਲਿਓ, ਚਾਰ ਕੁ ਦਿਨ ਹੋ ਗਿਆ ਸਮਾਂ ਸੂਈ ਨੂੰ, ਮੇਲ ਕਾਫ ਆ, ਥੱਲੇ ਕੱਟਾ।
ਹਾਂ,
ਤੇ ਹੁਣ ਬੌਲਾ ਮਤਲਬ ਕਿੰਨਾ ਚਿਰ ਆਪਾਂ ਚੋ ਰਹੇ ਆ ਜੀ?
ਬੋਲਾ ਮਹਾਰਾਜ ਜੀ ਬਾਰਾਂ ਤੋਂ ਪਲੱਸ ਹੈ, ਤੇਰਾਂ ਹੋ ਜਾਏ ਚੌਦਾਂ ਜਾਂ ਅਸੀਂ ਬਾਰਾਂ ਦਵਾਂਗੇ।
ਬਾਰਾਂ ਪਲੱਸ ਬੌਲਾ, ਠੀਕ ਆ।
ਹਾਂਜੀ ਹਾਂਜੀ,
ਬਾਕੀ ਹਵਾਨੇ ਦਾ ਬਣਤਰ ਜਿਹੜੀ ਆ ਦੋਸਤੋ, ਸਟਰਕਚਰ ਹਵਾਨੇ ਦਾ ਕਾਫੀ ਚੰਗਾ, ਠੀਕ ਆ, ਸੋਹਣੇ ਹਵਾਨੇ ਦਾ ਸਟਰਕਚਰ ਆ।
ਇਹ ਚੋਈਆਂ ਹੋਈਆਂ ਮਈਆਂ ਸਾਰੀਆਂ। ਹਾਂਜੀ, ਆ ਪਤਾ ਓਏ
ਤੇ ਮੱਝ ਪੂਰੀ ਵੱਡੀ ਆ, ਠੀਕ ਹੈ ਜੀ, ਵੱਡੀ ਮੱਝ ਆ।
ਬਹੁਤ ਵਧੀਆ ਰਿਕਾਰਡ ਦੀ ਮੈਂ ਜੀ ਡੈਰੀ ਚੋਂ ਆਈ, ਲਾਲ ਡੈਰੀ ਫਾਰਮ ਆ ਇਹ, ਉਹਨਾਂ ਤੁੱਕ ਡੈਰੀ ਚੋਂ ਲਈ, ਅੰਦਰੋਂ ਹੀ ਨਹੀਂ ਕੱਢੀ ਬਾਹਰ।
ਸੋ ਹਾਂ, ਆਹੋ ਆਹੋ, ਥੋੜੀ ਸਕਿਨ ਤਾਂ ਮਾੜੀ ਲਾਲੀ ਜੀ ਮਾਰਦੀ ਆ।
ਹਾਂ, ਮੈਂ ਹੀ ਸਤਾਰਾਂ ਕਿਲੋ ਰਿਕਾਰਡ ਵਾਲੀ ਆ ਉਹ।
ਲਓ ਵੀ ਛੋਟੂ ਖੋਲ ਕੇ ਦਿਖਾਇਓ।
ਚੱਕੋ।
ਹਾਂ, ਤੇ
ਉਹ ਕਹਿੰਦੇ ਸਤਾਰਾਂ ਚੋਂ ਨਹੀਂ, ਅਸੀਂ ਨਹੀਂ ਕਹਿੰਦੇ ਭਾਈ,
ਫਿਲਹਾਲ ਆਪਾਂ ਭੁੱਲਰ ਸਾਹਿਬ ਜਿਹੜਾ ਅੱਜ ਮੌਕੇ ਤੇ ਬੌਲਾ ਆਪਾਂ ਉਹਦੀ ਗੱਲ ਹੀ ਕਰ ਲਈਏ।
ਬਾਰਾਂ ਕਿਲੋ ਦਵਾਂਗੇ। ਹਾਂ, ਬਾਰਾਂ ਬੱਚੇ ਸਮੇਤ ਬਾਰਾਂ ਕਿਲੋ ਪਲੱਸ ਹੋਊਗਾ, ਪਰ ਦਵਾਂਗੇ ਬਾਰਾਂ ਕਿਲੋ।
ਬਾਰਾਂ ਕਿਲੋ, ਠੀਕ ਹੈ ਜੀ, ਬੱਚੇ ਸਮੇਤ ਬਾਰਾਂ ਕਿਲੋ ਆ, ਮੇਲ ਕਾਫ ਆ। ਚਵਾਈ ਤੁਸੀਂ ਕਰ ਲਿਓ ਦੋਸਤੋ ਬੌਲੇ ਦੇ ਵਿੱਚ, ਠੀਕ ਆ। ਐਨ ਘੁਮਾ ਲਓ, ਲੰਮਾ ਤੋੜ ਲਿਓ, ਕੋਈ ਗੱਲ ਨਹੀਂ, ਠੀਕ ਆ।
ਉਹ ਬੱਚੇ ਦਾ ਕਰਦੀ ਮਾੜਾ ਕਮਾ ਲੈ
ਤੇ ਆਹ ਦੇਖੋ ਜੀ,
ਜਦ ਕਰਨਾ
ਅੱਜ ਭੁੱਲਰ ਸਾਹਿਬ ਦੀਆਂ ਮੱਝਾਂ ਜਿਹੜੀਆਂ ਦੋਸਤੋ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਪਿੰਡ ਭੁੱਲਰ, ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਪਸ਼ੂ ਜਿਹੜੇ ਦਿਨ ਹਰ ਦਿਨ ਜਿਹੜੇ ਦੋਸਤੋ ਪਸ਼ੂ ਨਵੇਂ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਪਸ਼ੂ ਆ, ਵਿਕਦੇ ਵੀ ਆ, ਡੇਲੀ ਰੂਟੀਨ ਦੇ ਵਿੱਚ ਵਿਕਦੇ ਆ, ਨਵੇਂ ਆਉਂਦੇ ਆ। ਕੰਟੈਕਟ ਤੁਸੀਂ ਬਣਾ ਕੇ ਰੱਖ ਲਿਓ, ਠੀਕ ਹੈ ਜੀ। ਤੇ ਪਸ਼ੂ ਜਿਹੜਾ ਐਨੀਮਲ ਆ ਚੰਗਾ, ਠੀਕ ਹੈ ਜੀ। ਆਹ ਲਓ ਜੀ, ਠੀਕ ਆ।
ਹਜੇ ਚੋਈ ਹੈ ਜੀ।
ਹਾਂ, ਸੁਬਾਹ ਚਵਾਈ ਕਰੀਏ,
ਮੈਂ ਕਿਹਾ ਜੀ ਕਿਆ ਬਾਤ ਚਵਾਈ, ਇੱਕ ਨੰਬਰ ਉਂਗਲ ਉਂਗਲ ਧਾਰ।
ਠੀਕ ਹੈ ਜੀ। ਚਵਾਈ ਜਿਹੜੀ ਮਾਰਨਿੰਗ ਭਰਾਵੋ ਹੋਈ ਆ, ਠੀਕ ਆ। ਤੇ
ਸਾਢੇ ਪੰਜ ਛੇ ਵਜੇ ਚਵਾਈ ਹੋਈ, ਸਾਢੇ ਪੰਜ ਵਜੇ।
ਅੱਛਾ ਅੱਛਾ, ਠੀਕ ਆ। ਤੇ ਭੁੱਲਰ ਸਾਹਿਬ ਕੀ ਮੁੱਲ ਫਿਰ ਇਹਦਾ ਕਰਦੇ ਆ?
ਇਹਦਾ ਜੀ ਗੱਲ ਚੱਲਦੀ ਆ ਸੰਧੂ ਸਾਹਿਬ, ਇਹਦੀ ਤੇ ਕੋ ਵੱਡੀ ਮੱਝ ਦੀ ਜੋੜਾ ਖੜਦਾ ਕੋਈ, ਇਹਦਾ ਫੋਨ ਤੇ ਕਰਾਂਗੇ।
ਹਾਂ ਹਾਂ ਹਾਂਜੀ, ਫੋਨ ਤੇ,
ਉਹਨਾਂ ਨੂੰ ਅੱਜ ਟਾਈਮ ਹੈ ਘੰਟੇ ਕੁ ਠੰਡ ਦਾ ਦੇਣਾ, ਤੇ ਉਹਤੋਂ ਬਾਅਦ ਫੋਨ ਤੇ ਕਰ ਲਾਂਗੇ।
ਹਾਂ
ਇਹਦਾ ਤਾਂ ਵੱਡੀ ਮੱਝ ਦਾ, ਠੀਕ ਹੈ।
ਫੋਨ ਤੇ ਹੋ ਜਾਏਗਾ ਮੁੱਲ, ਠੀਕ ਆ।
ਹਾਂ,
ਤੇ ਇੱਕ ਮੱਝ ਹੋਰ ਆ ਦੋਸਤੋ, ਇਹਨਾਂ ਦੋਵਾਂ ਦਾ ਫੋਨ ਤੇ ਕੀਤਾ ਜਾਊਗਾ। ਤੇ ਪਸ਼ੂ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਇੱਕ ਜਿਹੜੀ ਆ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ, ਤਿਆਰੀ ਸੂਣ ਵਾਲੀ ਆ।
ਇਹ ਗੱਬਣਾ ਦੀ ਬਾਅਦ ਸੂਣ ਵਾਲੀ ਹੈ। ਹੁਣ ਸੂਪੇ ਸੰਧੂ ਸਾਹਿਬ ਬਹਿ ਗਈ, ਉਦੋਂ ਸੂਪਣਾ ਨੇ, ਹੁਣ ਸੂਪੇ ਘੰਟੇ ਨੂੰ ਸੂਪੇ, ਅੱਧੇ ਨੂੰ ਸੂਪੇ, ਬਸ ਬਸ ਜਦੋਂ ਬਹਿ ਪਈ ਉਦੋਂ।
ਆਹਾ ਹਾ, ਤਿਆਰੀ ਆ ਬਸ ਇੱਕ ਅੱਧੇ ਘੰਟੇ ਦੌਰਾਨ। ਤੇ ਸੂਆ ਕਿੰਨਵਾਂ ਸੂਗੀ ਫਿਰ ਇਹ?
ਇਹ ਉਹ ਦੂਜਾ ਕਹਿੰਦੇ ਆਪਣਾ ਤੀਜਾ ਮੰਨ ਲਓ, ਆਪਣੀ ਸਮਝ ਕਰ ਲਓ ਕੋਈ।
ਠੀਕ ਆ, ਸੂਆ ਤੀਜਾ ਦੋਸਤੋ ਤੁਸੀਂ ਮੰਨ ਸਕਦੇ ਹੋ।
ਚੁਆਈ ਚੋਣ ਟਿੱਪਣ ਕਦੇ ਕਿਆ ਬਾਤ ਪੋਲੀ,
ਲਓ ਜੀ, ਠੀਕ ਆ। ਆਹ ਥਣ ਥੁਣ ਵੇਖੋ, ਇਹ ਪੂਰਾ ਕੁਆਲਿਟੀ ਦਾ ਥਣ, ਠੀਕ ਹੈ ਜੀ।
ਚੋਣ ਟਿੱਪਣ ਨੰਬਰ ਵਨ ਹੈ ਜੀ।
ਲਓ ਜੀ, ਠੀਕ ਆ। ਪਿੱਠ ਪੁੜੇ ਦੀ ਵੇਖੋ ਚੜਾਈ, ਹਾਈਟ ਬੇਸ਼ੱਕ ਤੁਸੀਂ ਮੀਡੀਅਮ ਕਾਊਂਟ ਕਰ ਲਓ, ਵੱਡੀਆਂ ਮੱਝਾਂ ਦੇ ਵਿੱਚ ਹੀ ਪੈ ਜਾਂਦਾ ਪਸ਼ੂ, ਪਰ ਚੌੜਾਈ ਵੇਖੋ ਪੁੱਠਾ ਪੱਠਾ।
ਹਾਂ ਜੀ,
ਹੂੰ
ਬੋਲੋ ਥੋੜੀ ਆਉਣ ਖੜੀ
ਖੋਲੋ ਜੀ। ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਮੂੰਹ ਮੱਥੇ ਦੀ ਚੰਗੀ ਆ, ਰਾਜੀ ਆ, ਫੁੱਲ ਵਜਨਦਾਰ, ਠੀਕ ਆ।
ਰੋਟੀ ਬਹੁਤ ਸੁਥਰੀ ਹੈ ਜੀ। ਆਉਣ ਲੱਗੀ
ਤੇ ਤਿਆਰੀ ਆ ਜਿਹੜੀ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਸ ਘੰਟੇ ਦੋ ਘੰਟੇ ਤੱਕ ਬੈਠਣ ਦੀ ਦੇਰ ਆ, ਪਸ਼ੂ ਬਿਲਕੁਲ ਰੈਡੀ ਆ ਸੂਣ ਦੇ ਵਿੱਚ, ਠੀਕ ਆ। ਤੇ ਬਾਕੀ ਤੁਸੀਂ ਆਫਟਰ ਵੀਡੀਓ ਅਪਲੋਡਿੰਗ ਤੋਂ ਤੁਸੀਂ ਪੁੱਛ ਵੀ ਸਕਦੇ ਹੋ ਪਸ਼ੂ ਕਦੋਂ ਸੋਇਆ, ਕੀ ਹੈ ਨਾ, ਜੇਰ ਕਦੋਂ ਤੱਕ ਜਿਹੜੀ ਪੈ ਗਈ ਆ ਪ੍ਰੋਪਰ, ਉਹ ਤੁਸੀਂ ਗੱਲ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ। ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ।
ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਕਾਫੀ ਸੋਹਣਾ, ਪੱਧਰ ਲੇਵਾ ਥਣ ਜਿਹੜਾ ਪੱਧਰ ਬਿਲਕੁਲ
ਪੰਡਾ ਹੀ ਲਈ ਫਿਰਦੀ, ਦੇਖੋ ਤਾਂ ਪੰਡਾ ਹੀ ਲਈ ਫਿਰਦੀ ਦੇਖੋ। ਬਾਕੀ ਮਹਾਰਾਜ ਜਾਣੇ ਕੀ ਕਰਨਾ ਇਹਨੇ।
ਠੀਕ ਆ। ਹਾਂ ਬਿਲਕੁਲ, ਹਵਾਨਾ ਦਾ ਅੱਗੇ ਵੀ ਜਿਹੜੀ ਗਾਰਡ ਵੀ ਦੋਸਤੋ ਪੂਰੀ ਆ, ਬੈਕ ਸਾਈਡ ਨੂੰ ਵੀ ਜਿਹੜਾ ਸਟਰਕਚਰ।
ਔਰ ਤੂੰ ਤੱਕ ਲਾਤਾ ਹਵਾਨਾ ਹਜੇ ਬਣ ਐ ਸੁਣਦੇ ਸੁਣਦੇ ਹੋਰ ਪੂਰੀ ਬਰਾਬਰ ਚਵਾਈ ਜੀ, ਪੋਲੀ ਰੂ ਵਰਗੀ।
ਹੂੰ ਆ
ਹੁਣ ਧਾਰਾਂ ਮਾਰ ਦਨੇ, ਟੱਪਣਾ ਟੈਂਪ ਦਨੇ ਆ ਸਾਨੂੰ ਕੁਦਰਾ ਆਏ ਨੇ।
ਠੀਕ ਹੈ ਜੀ, ਠੀਕ ਆ।
ਹਾਂਜੀ, ਓਕੇ ਓਕੇ ਓਕੇ।
ਚਲੋ ਬਿਲਕੁਲ ਜੀ, ਓਕੇ ਰਿਪੋਰਟ ਆ ਬਿਲਕੁਲ ਜੀ, ਫਿਰ ਤਾਂ ਕੋਈ ਚੱਕਰ ਨਹੀਂ। ਤੇ ਭੁੱਲਰ ਸਾਹਿਬ ਕਿੱਥੋਂ ਕੁ ਤੱਕ?
ਕੋਈ ਵੀਰ ਆਪਣੀ ਤਸੱਲੀ ਵੀ ਕਰਕੇ ਖੜੇ, ਸਾਡੀ ਗਾਂਡੀ ਦੀ ਗਾਣਾ ਤਾਂ ਓਕੇ ਆ।
ਹੂੰ
ਹਾਂਜੀ ਹਾਂਜੀ।
ਹਾਂ, ਤੇ ਕਿੰਨਾ ਮੁੱਲ ਫਿਰ ਰੱਖਿਆ ਇਹਦਾ?
ਮੁੱਲ ਸੰਧੂ ਸਾਹਿਬ ਆਪਣੇ ਜਾਇਜ਼ ਮੁੱਲ ਹੁੰਦੇ ਆ, ਉਹਨਾਂ ਦਾ ਵੀ ਜਾਇਜ਼ ਆ, ਜ਼ਿਆਦਾ ਮੁੱਲ ਨਹੀਂਗਾ।
ਹੂੰ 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 ਚਾਹੇ ਉਹ ਫੋਨ ਤੇ ਹੀ ਕਰਨਾ ਮੁੱਲ, ਪਰ ਜਾਇਜ਼।
ਹਾਂ, ਉਹਦਾ ਵੀ ਜਾਇਜ਼ ਆ ਦੋਵਾਂ ਦਾ। ਹਾਂ, ਉਹ ਥੋੜ੍ਹਾ ਜਿਹਾ ਮੁੱਲ ਗੱਲਬਾਤ ਚੱਲਦੀ ਕਰਕੇ ਨਾ। ਮੁੱਲ ਸੰਧੂ ਸਾਹਿਬ ਕਿੰਨਾ ਕਰ ਦਈਏ?
ਠੀਕ ਹੈ, ਦੇਖ ਲਓ ਜਿੱਥੋਂ ਤੱਕ ਤੁਹਾਡਾ ਇਰਾਦਾ ਬਣਦਾ, ਵੇਖੋ ਦੱਸੋ ਤੁਸੀਂ।
ਮੈਂ ਕਹਿੰਦਾ ਪਚਾਨਵੇਂ ਕਰ ਦਈਏ, ਪਚਾਨਵੇਂ ਜਿੱਦਾਂ ਮਾਝੇ ਵਾਲੇ ਕਰਦੇ ਤੁਹਾਡੇ, ਬਹੁਤ ਜ਼ਿਆਦਾ ਧੱਕਾ ਕੰਮ ਹੈਂ।
ਹੈ ਜੀ, ਉਹ ਤਾਂ ਲੱਖ ਵੀ ਕਰੀ ਜਾਂਦੇ ਆ ਜੀ, ਉਹ ਲੱਖ ਵੀ ਕਰੀ ਜਾਂਦੇ, ਇੱਕ ਲੱਖ ਸਵਾ ਵੀ ਮੰਗ ਲੈਂਦੇ ਆ ਜੀ।
ਉਹਦਾ ਗਾਈਆਂ ਦਾ ਸਵਾ ਲੱਖ ਮੰਗੀ ਜਾਂਦੇ, ਸਾਡੀ ਮੱਝ ਵੀ ਨਹੀਂ।
ਹਾਂਜੀ ਬਿਲਕੁਲ ਬਿਲਕੁਲ। ਬਾਕੀ ਆਪਦਾ ਤੁਸੀਂ ਪੜਤਾ ਵੇਖੋ, ਮੈਂ ਉਹਨਾਂ ਨੂੰ ਵੀ ਕਹਿਣਾ ਹੁੰਦਾ ਵੀਰਾਂ ਨੂੰ ਵੀ ਆਪਦਾ ਪੜਤਾ ਵੇਖੋ, ਪਰ ਪੜਤੇ ਤੋਂ ਨਜਾਇਜ਼ ਮੰਗਣਾ ਗਲਤ ਗੱਲ ਹੈ ਜੀ।
ਨੱਬੇ ਕਰ ਦਈਏ,
ਨਹੀਂ, ਨੱਬੇ ਤੋਂ ਵਾਹਵਾ ਥੱਲੇ ਆਈਏ ਫਿਰ।
ਕਰ ਦੋ ਜਿੰਨਾ ਕਰ ਜਾਂ ਸੰਧੂ ਸਾਹਿਬ ਆ ਵੀ ਭਰੇ ਘਰ ਚ ਖੜਾ, ਜਿੰਨਾ ਤੁਸੀਂ ਕਰ ਦੋ ਉਹਨਾਂ ਚ ਕਰ ਦੂੰ, ਜਿੰਨਾ ਤੁਸੀਂ ਕਹਿ ਦੋ।
ਹਾਂ ਅੱਛਾ ਜੀ, ਹਾਂ
ਹਾਂ, ਜਾਂ ਮਾਮਾ ਮੈਨੂੰ ਕੋਲੋਂ ਪੈ ਜਾਣ ਤੇ pama ਵੱਜ ਪਾ ਜਾਣ।
ਹਾਂ, ਅੱਸੀ ਉਸੀ ਤੋਂ ਹੋ ਜਾਏਗੀ।
ਜਾਓ, ਹੋ ਗਈ
ਲਓ ਜੀ, ਭੁੱਲਰ ਸਾਹਿਬਾਂ ਦਾ ਅੱਸੀ ਦੀ ਹੋ ਜਾਏਗੀ।
ਜੋ ਸਾਡੇ ਬੋਲ ਮੁੱਕੇ ਕਰ ਦੇਣਾ ਜੋ ਸੰਧੂ ਸਾਹਿਬ ਕਹਿਤਾ।
ਠੀਕ ਹੈ ਜੀ। ਤੇ ਮੱਝ ਦੋਸਤੋ ਪੂਰੀ ਪਲੀ ਪਲਾਈ ਆ, ਠੀਕ ਆ, ਰਾਜੀ ਆ, ਫੁੱਲ ਵਜਨ ਵਾਲੀ।
ਮੱਝ ਆਪਾਂ ਪਚਾਸੀ ਕਰਨਾ, ਪਰ ਤੁਹਾਡਾ ਮੈਂ ਕਹੇ ਬੋਲ ਤਾਰ ਤੇਰਾ ਇਹ ਜੇ ਸਾਵੇਂ ਹੋਣੇ ਹੁਣ ਛੋੜ ਹੀ ਮੰਗੇ ਮੇਰਾ ਵੀਰ ਕੋਈ ਸੌ ਪੰਜਾਹ ਛੋੜ ਹੀ ਕਰਾਂਗੇ ਹੈਂ।
ਅੱਛਾ ਜੀ, ਅੱਛਾ ਹਾਂ, ਲਓ ਵੀ ਦੋਸਤੋ, ਠੀਕ ਆ। ਤੇ ਅੱਸੀ ਹਜ਼ਾਰ ਦੇ ਵਿੱਚ ਦੋਸਤੋ ਇਹ ਦਿੱਤੀ ਜਾਊਗੀ, ਠੀਕ ਆ।
ਹਾਂ,
ਤੇ ਵਜਨ ਵੱਟੇ ਵਾਲੀ ਆ, ਹਵਾਨੇ ਦਾ ਸਟਰਕਚਰ ਕਾਫੀ ਸੋਹਣਾ, ਬਣਤਰ ਸੋਹਣੀ ਹੈਗੀ ਆ, ਠੀਕ ਆ।
ਉਹਦੀ ਮੈਂ ਜੇ
ਮੱਝ ਦੀ ਪੂਰੀ ਵਜਨ ਵਾਲੀ ਆ, ਵਜਨ ਵਜੂਦ ਵਾਲੀ ਆ।
ਹਾਂਜੀ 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 ਹਾਂਜੀ।
ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨਗੀਨਾ ਦਿਖਾਉਣੇ ਦੋਸਤੋ, ਟੂੰ ਵੀ ਆ, ਠੀਕ ਆ।
ਆ ਆ ਦੇਖੋ ਆ ਰਾਤ ਹੁਣ।
ਤੇ ਝੋਟੀ ਆ, ਸੂਈ ਸੁਭਾਈ ਆ, ਬਿਲਕੁਲ ਤਾਜ਼ੀ ਸੂਈ ਆ, ਨਾੜੂ ਬੱਚੇ ਦੇ ਨਾਲ, ਥੱਲੇ ਬੱਚਾ ਜਿਹੜਾ ਫੀਮੇਲ ਕਾਫ ਆ, ਥੱਲੇ ਕੱਟੀ ਹੋਵੇਗੀ, ਠੀਕ ਹੈ ਜੀ। ਤੇ ਪੂਰੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ, ਸੂਆ ਕਿੰਨਵਾਂ, ਕੀ ਥੱਲੇ ਬੌਲੇ ਦਾ ਮਿਲਕ ਹੈ ਜਿਹੜਾ ਜਿਹੜਾ ਦੋਸਤੋ ਬੌਲਾ ਰਿਕਾਰਡ ਕੀ ਹੈਗਾ ਥੱਲੇ, ਠੀਕ ਹੈ। ਬਾਕੀ ਕੱਟੀ ਇੱਕ ਵਾਰੀ ਤੁਹਾਨੂੰ ਮੈਂ ਦਿਖਾਉਣਾ, ਕਾਫੀ ਵਧੀਆ ਮਗਰ ਕੱਟੀ ਆ, ਨੀਲੀ ਦੀ ਮਗਰ ਆ, ਦੇਖੋ ਜੀ, ਆਹ ਕਰੋ ਚੈੱਕ, ਠੀਕ ਆ।
ਹਾਂਜੀ ਹਾਂਜੀ, ਕੱਟੀ ਮਗਰ ਜੀ, ਰਾਤ ਹੋਈ ਹੈ ਜੀ।
ਭੁੱਲਰ ਸਾਹਿਬ ਰਾਤ ਹੀ ਸੂਈ ਹੈ,
ਹਾਂ, ਮਾਰੀ ਕਾ ਰਾਤ ਅੱਠ ਵਜੇ।
ਤੇ ਸੂਆ ਕਿੰਨਵਾਂ ਹੈ ਜੀ ਇਹ?
ਦੂਜਾ ਪਿਓਰ ਦੂਜਾ ਦੂਆ
ਦੂਜਣ ਝੋਟੀ। ਹੂੰ ਲਓ ਜੀ, ਦੂਜਣ ਝੋਟੀ ਆ, ਤੇ ਆਪ ਵੀ ਦੋਸਤੋ ਝੋਟੀ ਆ, ਤੇ ਮਗਰ ਜਿਹੜੀ ਆ ਬੱਚਾ ਕੱਟੀ ਆ, ਫੀਮੇਲ ਕਾਫ ਆ, ਕੱਟੀ ਬਹੁਤ ਸਟੈਂਡਰਡ ਦੀ ਆ, ਲਿਮਟਿਡ ਜੀ ਸਫੇਦੀ ਨੀਲੀ ਦੇ ਵਿੱਚ, ਮਾਰਕਿੰਗ ਵੇਖੋਗੇ ਤੁਸੀਂ, ਠੀਕ ਆ, ਬਿਲਕੁਲ ਬਿੱਲੀ ਮਣਕੀ ਅੱਖ ਆ, ਤੇ ਨਾੜੂ ਬੱਚੇ ਦੇ ਨਾਲ ਆ ਬਿਲਕੁਲ।
ਚੱਕਾ ਮਾਰ ਮਗਰ ਵੀ ਕੱਟੀ ਬਹੁਤ ਵਧੀਆ ਆ, ਬਿੱਲੀਆਂ ਅੱਖਾਂ ਚਵਾਈ ਬਹੁਤ ਵਧੀਆ, ਬੱਚਾ ਲਾ ਦੇਣਾ ਜੀ ਕੌਣ ਦਾ।
ਹੂੰ ਅੱਛਾ ਜੀ,
ਹਾਂਜੀ, ਗਾਡਰ ਚਵਾਈ ਹੈ ਭਾਜੀ, ਚਵਾਈ ਦਾ ਬਹੁ ਨਹੀਂ ਮਾੜਾ ਲਾਵਾਂਗੇ ਆਪਾਂ
ਲਓ ਠੀਕ ਆ। ਤੇ ਕਿੰਨੀ ਕਪੈਸਿਟੀ ਰਹੂਗੀ ਭੁੱਲਰ ਸਾਹਿਬ ਇਹਦੀ?
ਭਾਜੀ। ਪਹਿਲਾਂ ਨੇ ਉਹਨਾਂ ਨੇ ਘਰੋਂ ਲਈ ਆਪਾਂ ਕਿ ਜੋ ਕਿਤੇ ਤੇਰਾਂ ਚੌ ਬਾਰਾਂ ਤੇਰਾਂ ਸਾਢੇ ਤੇਰਾਂ ਇੱਥੇ ਤੱਕ ਰਹੀ ਆ ਪਹਿਲਾਂ।
ਹਾਂ ਪਹਿਲਣ ਨੇ,
ਹੁਣ ਦੂਜੇ ਆ ਵੀ ਸਾਨੂੰ ਤਾਂ ਆਖਿਆ ਵਧਣ ਦੀ, ਬਾਕੀ ਮਹਾਰਾਜ ਜਾਣਦਾ।
ਠੀਕ ਆ ਜੀ। ਪਹਿਲਣ
ਤੇਰਾਂ ਚੌਦਾਂ ਕਿਲੋ ਭਾਜੀ ਜੋ ਭਾਂਡੇ 'ਚ ਪੈਂਦਾ ਬਹੁਤ ਹੁੰਦਾ।
ਬਸ ਬਸ ਦੁੱਧ ਗਿਆਰਾਂ ਬਾਰਾਂ ਲੀਟਰ ਦੀ ਬਹੁਤ ਧੰਨ ਧੰਨ ਹੋ ਜਾਂਦੀ ਹੈ ਜੀ, ਬਿਲਕੁਲ।
ਹਾਂ ਹਾਂਜੀ, ਐਵੇਂ ਕਹਿਣਾ ਹੀ ਆ। ਹਾਂਜੀ, ਖੋਲ ਪੁੱਤ ਖੋਲ ਓਏ।
ਤੇ ਖੋਲ ਕੇ ਦਿਖਾਈਏ ਨਿੱਕੀ ਨਿੱਪੂ, ਖੋਲੇ ਬੇਟਾ।
ਕੱਦ ਕਾਠ ਜਿਹੜਾ ਦੋਸਤੋ ਸੋਹਣਾ ਹੈਗਾ, ਠੀਕ ਆ। ਪਸ਼ੂ ਬਿਲਕੁਲ ਸੂਹ ਦੇ ਵਿੱਚ ਆ।
ਸੋਹਣਾ ਕਰਦਾ ਜੀ, ਹਰ ਕਿਸੇ ਚੀਜ਼ੋਂ ਖੁੱਦੀ ਨਹੀਂ ਝੋਟੀ, ਦੇਖ ਲਓ।
ਹਾਂ, ਨਹੀਂ ਨਹੀਂ, ਸਫਾਈ ਬਹੁਤ ਆ ਤੇ ਝੋਟੀ ਪੂਰੀ ਫਾਬਰਾ ਜਿਹੜੀ, ਠੀਕ ਆ ਜੀ।
ਹੋਰ ਬਤਾਓ।
ਸੂਹ ਦੇ ਵਿੱਚ ਆ ਪਸ਼ੂ, ਬਾਕੀ ਤੁਹਾਨੂੰ ਨਾਰਮਲੀ ਸਮਝ ਆ ਜਾਊਗਾ।
ਆ ਦੇਖੋ ਕਿੱਦਾਂ ਪੰਡਾ ਲਈ ਫਿਰਦੀ, ਇਹਦੀ ਚਵਾਈ ਕਰਨ ਵਾਲੀ ਆ, ਦੱਸ ਦਿਓ ਮਾੜਾ ਸੀ।
ਹੂੰ ਇਹਦੀ ਮਾਰਨਿੰਗ ਇਹਦੀ ਚਵਾਈ ਕਰਨ ਵਾਲੀ ਹਜੇ, ਠੀਕ ਆ।
ਹਾਂ, ਝੂਠ ਬੋਲ ਕੇ ਆਪਾਂ ਕੰਮ ਨਹੀਂ ਕਰਨਾ।
ਇਹਦੀ ਚਵਾਈ ਕੀਤੀ ਨਹੀਂ ਗੀ ਤੇ ਰਾਤ ਹੀ ਸੂਈ ਆ ਦੋਸਤੋ, ਠੀਕ ਆ। ਨਿੱਕੇ ਥੋੜਾ ਅੱਗੋਂ ਲੰਮਾ ਤੋਰਦੇ ਆ
ਲੰਮਾ ਲੈ ਲੰਮਾ, ਕੱਲਾ ਕੱਲਾ ਐ ਮੋਟਰਾਂ ਨੂੰ
ਆ, ਕਰੋ ਚੈੱਕ ਜੀ, ਠੀਕ ਆ। ਬਾਕੀ ਥਣ ਅੱਗੇ ਭੁੱਲਰ ਸਾਹਿਬ ਨਾਲ ਗੱਲ ਹੁੰਦੀ ਪਈ ਸੀ ਵੀ ਇਹ ਪੀੜ੍ਹੀ ਦੇ ਪਾਵੇਂ ਵਰਗੇ ਥਣ ਨੇ, ਠੀਕ ਆ।
ਹਾਂ
ਮੁੱਠੀ ਵਾਲਾ ਥਣ ਆ ਦੋਸਤੋ ਤੇ ਨੋਕ ਵਾਲਾ, ਤੇ ਚੰਗੀ ਪੂਰੀ ਫੱਬ ਦੀ ਰੱਬ ਦੀ ਜਿਹੜੀ ਦੋਸਤੋ ਝੋਟੀ ਆ, ਠੀਕ ਆ। ਤੇ ਬਿਲਕੁਲ ਨਵੀਂ ਦੂਜਾ ਸੂਆ ਸੂਈ ਆ, ਥੱਲੇ ਵੀ ਕੱਟੀ ਆ। ਸੋ ਰੀਝ ਜਿਹੜੀ ਦੋਸਤੋ ਦੋਵੇਂ ਪੂਰੀ ਹੋ ਜੂਗੀ, ਇੱਕ ਤਾਂ ਝੋਟੀ ਦੀ ਤੇ ਇੱਕ ਮਗਰ ਕੱਟੀ ਦੀ। ਕੱਟੀ ਬਹੁਤ ਚੰਗੀ ਆ, ਠੀਕ ਆ। ਸੋ ਬੌਲੇ ਦਿੱਤੇ ਆ ਆਪਦੀ, ਦੋ ਟਾਈਮ ਤੁਸੀਂ ਬੌਲਾ ਜਿਹੜਾ ਚਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ।
ਦੋ ਟਾਈਮ ਤਾਂ ਅਸੀਂ ਤਾਂ ਜੇ ਤੇ ਧਾਰਾਂ ਹੀ ਮਾਰੀਆਂ ਸਵੇਰੇ ਚੋਣ ਵਾਲੀ ਆ।
ਹਾਂ ਹਾਂ ਭੁੱਲਰ ਸਾਹਿਬ ਕਿੰਨਾ ਫਿਰ ਮੁੱਲ ਕਰਦੇ?
ਹਾਂਜੀ ਹਾਂਜੀ। ਮੁੱਲ ਜਾਇਜ਼ ਤੁਹਾਨੂੰ ਤਾਂ ਸਮਝਦਾ, ਸਾਡੇ ਮੁੱਲ ਜਾਇਜ਼ ਹੀ ਹੁੰਦੇ ਆ।
ਅੱਛਾ ਜੀ,
ਇਹਦਾ ਮੁੱਲ ਇਹਦਾ ਮੁੱਲ ਹੈਗਾ ਵਾ ਪਚਾਨਵੇਂ ਹਜ਼ਾਰ। ਇਹ ਚ ਨਾ ਬੜਾ ਕਰਿਓ ਮਾਰ,
ਪਚਾਨਵੇਂ। ਹਾਂ
ਠੀਕ ਨੇ।
ਨਹੀਂ,
ਇਹ ਜੀ ਜੈਸ ਨੂੰ ਹੋਣਾ ਜਿਹੜੀ ਨੱਬੇ ਹਜ਼ਾਰ ਦੀ ਗੱਲ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਥੋੜਾ ਬੜਾ ਜਿੰਨਾ ਕੁ ਜਾਇਜ਼ ਹੋਏ।
ਹਾਂ ਨੱਬੇ ਦੀ ਹੈ ਜੀ।
ਹਾਂਜੀ ਹਾਂਜੀ।
ਮੈਨੂੰ ਤਾਂ ਬੋਲਣ ਦਾ ਮੌਕਾ ਨਹੀਂ ਦਿੱਤਾ ਹੁਣ ਜੀ।
ਹਾਂ, ਹੁਣ ਕੀ ਕਰੀਏ, ਤੂੰ ਮੈਨੂੰ ਜ਼ਿਆਦਾ ਹੀ ਨਾ ਬੋਲ ਦੋ, ਉਹ ਚ ਜ਼ਿਆਦਾ ਹੀ ਕੰਮ ਹੋਣ ਡਿਆ।
ਅੱਛਾ ਜੀ, ਲਓ ਵੀ ਦੋਸਤੋ ਭੁੱਲਰ ਸਾਹਿਬ ਆਂਦਾ ਵੀ ਨਹੀਂ ਯਾਰ ਕਿ ਮੈਨੂੰ ਬੋਲ ਲੈਣ ਦੋ ਵੀ ਨੱਬੇ ਹਜ਼ਾਰ, ਹਾਂ ਨਾ ਜਿਹੜੀ ਨੱਬੇ ਹਜ਼ਾਰ ਆ ਤੇ ਪਚਾਨਵੇਂ ਹਜ਼ਾਰ ਦੀ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ।
ਆਪਾਂ ਤੁਹਾਡਾ ਬੋਲ ਪੂਰਾ ਕੀਤਾ। ਹਾਂ, ਨੱਬੇ ਹਜ਼ਾਰ ਡਿਮਾਂਡ ਹੈ ਜੀ। ਛੋਟੀ ਚਵਾਈ ਬੱਚਾ ਲੱਗਣੇ ਕੌਣ ਦਾ ਲਾਈਏ ਬੱਚੇ ਜੀ, ਲਾ ਲਈਏ, ਲਿਆਓ ਬਾਲਟੀ ਕੋਲ।
ਠੀਕ ਹੈ, ਠੀਕ ਹੈ ਜੀ। ਹਾਂ ਵੇਖ ਲਓ ਜੀ, ਲਾ ਕੇ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ ਦੋਸਤੋ, ਕਿਉਂਕਿ ਰਕਮ ਜਿਹੜੀ ਵੱਡੀ ਖਰਚ ਕਰਨੀ ਆ ਤੇ ਬਿਲਕੁਲ ਜਿਹੜਾ ਸ਼ੋਅ ਹੋ ਜੇ ਤੁਹਾਨੂੰ ਵੀ ਦਿਸ ਪਵੇ ਵੀ ਕੀ ਕੁਛ ਹੈਗਾ ਥੱਲੇ, ਕਿੱਦਾਂ ਦੀ ਚਵਾਈ ਹੈ।
ਹਾਂ
ਮੈਂ ਬਾਲਟੀ ਘਰੇ ਰਹਿ ਗਿਆ ਲੈ।
ਹਾਂ, ਤੇ ਕਿਹੜਾ ਕਿੱਲੇ ਕਿੱਦੇ ਪਿਆ ਮੈਂ
ਆਹ ਲਓ ਜੀ, ਠੀਕ ਆ। ਬਾਕੀ ਪਸਮਾ ਤੋਂ ਬਾਅਦ ਜਿਹੜੀ ਦੋਸਤੋ ਥਣ ਦੀ ਕੁਆਲਿਟੀ ਕਰੋ ਚੈੱਕ।
ਭਾਈ, ਕਿਆ ਬਾਤ ਚਵਾਈ ਚਵਾਈ ਦੀ ਬਹੁ ਆਪਾਂ ਮਾੜਾ ਨਹੀਂ ਤੇ ਬੰਦਾ ਲਿਆ, ਬਾਕੀ ਮਾਰਾ ਚਲੋ ਨਾ ਕੋਈ ਹੋ ਜਾਏ।
ਹਾਂ ਹਾਂ
ਆ ਦੇਖੋ, ਗਾੜੀ ਡੇਢ ਦੋ ਕਿਲੋ ਦੀ ਹੋ ਗਈ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ।
ਮਗਰਲੇ ਥਣ ਵੀ, ਮਗਰਲੇ ਥਣ।
ਮੈਂ ਕਿਹਾ ਦੇਖ ਲਓ, ਤਸੱਲੀ ਕਰ ਲਓ, ਆਪਾਂ ਇਹਨੂੰ ਕਾਰਨ ਆ ਦੇਖ ਲਓ।
ਇਹ ਥਾਣਾ 'ਚ ਵਗਦੀ ਜੀ, ਬੋਲਾ ਹੀ ਆ ਇਹ, ਕਹੋ ਠੀਕ ਹੈ ਜੀ। ਇਹ ਸਾਫ ਨਹੀਂ ਕੀਤੀ ਨਾਲ ਕਰਨੀ ਦਿਹਾੜੀ ਖੰਡ।
ਬਿਲਕੁਲ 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 ਜੀ,
ਠੀਕ ਹੈ ਜੀ।
ਓਕੇ ਜੀ, ਓਕੇ।
ਆ ਦੇਖੋ ਚਵਾ, ਹਾਂ ਦੇਖੋ ਪਸਮਾ ਟੋਟੇ ਕੀ।
ਹੂੰ
ਠੀਕ ਹੈ ਜੀ, ਇਹ ਕੋਈ ਤਾਂ ਦਿਖਾਓ ਗੱਡੀ ਕਿੱਲੇ ਕਿੱਲੇ ਗੱਡੀ ਵਿੱਚ, ਠੀਕ ਨਹੀਂ?
ਬਸ ਬਸ।
ਉਹ ਤੋਰੀ ਹੈ ਮੜੀ, ਖੋਲੋ ਟੋਟੀ ਇੱਕ ਤੋਰ ਦੇ ਲੈ ਸਾਨੂੰ ਸਾਹਿਬ ਬਾਅਦ ਚਾਲੇ ਪਾਸੇ ਬੰਦ।
ਹੂੰ
ਠੀਕ ਹੈ ਜੀ, ਅੰਦਰ ਬੰਦ ਨਾ ਕਰੋ ਉਹਦੇ।
ਠੀਕ ਆ ਜੀ, ਠੀਕ ਹੈ,
ਓਕੇ।
ਠੀਕ ਆ। ਭੁੱਲਰ ਸਾਹਿਬ, ਜਿਹੜੀ ਅਗਲੀ ਆਪਣੇ ਕੋਲ ਆਹ ਮੱਝ ਆ ਗਈ ਹੈ, ਝੋਟੀ ਆ ਗਈ ਹੈ ਜੀ।
ਇਹ ਮੱਝ ਭਾਜੀ ਤੀਜਾ ਸੂਆ ਮੰਨ ਲਓ, ਤੀਜਾ ਕੀ ਆ ਮੇਰੇ ਹਿਸਾਬ ਨਾਲ ਤਾਂ ਮੈਂ ਲਿਆਂਦੀ ਆ, ਆਪਾਂ ਕਿਹੜੀ ਘਰ ਪਾਲੀ ਕਿਉਂ ਜੀ।
ਤੀਜਾ ਸੂਆ ਜੀ। ਹੂੰ ਤੀਜਾ ਸੂਆ ਸੂਈ ਆ। ਕਦੋਂ ਕੁ ਦੀ?
ਤੀਜਾ ਸੂਈ ਆ, ਉਹ ਕੱਟਾ ਮਗਰ।
ਦਿਨ ਕਿੰਨੇ ਹੋ ਗਏ ਨੇ?
ਇਹਨੇ ਮਹੀਨਾ ਕੁ ਹੋ ਗਿਆ, ਮਹੀਨੇ ਤੋਂ ਬਾਅਦ ਹੀ ਹੋਊ।
ਠੀਕ ਆ, ਮਹੀਨਾ ਮਹੀਨੇ ਤੋਂ ਬਾਹਰ ਜਿਹੜਾ ਸਮਾਂ ਹੋ ਗਿਆ। ਠੀਕ ਆ ਜੀ।
ਹਾਂ, ਮਹੀਨੇ ਤੋਂ ਲੱਗ ਰਿਹਾ।
ਆ ਮੇਲ ਕਾਫ ਨਾ, ਆਹ ਕੱਟਾ ਵੇਖ ਲਓ, ਆਹ ਕੱਟਾ ਮਗਰ।
ਹਾਂ, ਲੈ ਲੈ ਨੂੰ ਲੈ ਨੂੰ ਆਉਣਾ
ਠੀਕ ਆ। ਤੇ ਕਿੰਨਾ ਕੁ ਦੁੱਧ ਹੈਗਾ ਜੀ ਇਹਦੇ ਥੱਲੇ ਹੁਣ ਮਹੀਨੇ ਦੀ ਸੂਈ ਥੱਲੇ ਦੁੱਧ ਕਿੰਨਾ?
ਉਹਨੇ ਬਸ ਕਰ ਲਿਆ ਲਵਾ ਗਿਆ। ਹਾਂ, ਦੁੱਧ ਬਾਬਾ ਜੀ ਦੇ ਥੱਲੇ ਤੇ ਅਠਾਰਾਂ ਤੋਂ ਬਾਹਰ ਦੀ ਆ, ਹੁਣ ਅਸੀਂ ਸਤਾਰਾਂ ਦੀ ਗਾਰੰਟੀ ਦਿੰਦੇ ਆ, ਸੋਲਾਂ ਹੀ ਮੰਨ ਕੇ ਚਲੋ ਤੁਸੀਂ।
ਸੋਲਾਂ।
ਹਾਂਜੀ, ਕਈ ਮੱਛਰ ਮੁੱਛਰ ਨਾਲ ਘਟ ਜਾਂਦਾ, ਸਤਾਰਾਂ ਤੋਂ ਬਾਹਰ ਹੁੰਦਾ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਸੋ ਸਤਾਰਾਂ ਤੋਂ ਬਾਹਰ ਆ ਦੋਸਤੋ, ਪਰ ਸੋਲਾਂ ਮੰਨ ਕੇ ਬਾਈਆਂ ਦਾ ਵੀ ਸੌਦਾ ਕਰਿਓ।
ਹਾਂ,
ਠੀਕ ਆ। ਤੇ ਫੁੱਲ ਵੱਡੀ ਇਹ ਦੋਸਤੋ ਜਿਹੜੀ ਮੱਝ ਆ, ਠੀਕ ਆ, ਤੀਜਾ ਸੂਆ ਸੂਈ ਆ, ਮਹੀਨੇ ਕੁ ਦਾ ਸਮਾਂ ਹੋ ਗਿਆ।
ਚੋਈ ਦੀ ਵੀਡੀਓ ਆ
ਤੇ ਵੇਖੋ ਪਿੱਛੋਂ ਚੌਰਸ ਲੇਵਾ ਦੋਸਤੋ। ਠੀਕ ਆ ਜੀ, ਆਹ ਕਰੋ ਚੈੱਕ।
ਬਰਾਬਰ
ਤੇ ਪੂਰਾ ਜਿਹੜਾ ਦੋਸਤੋ ਲੇਵਾ ਖੁੱਲਾ ਲੇਵਾ, ਆਹ ਵੇਖੋ ਬਹੁਤ ਵਧੀਆ ਚੰਗਾ ਭਾਂਡਾ। ਤੇ ਆਹ ਬਿਲਕੁਲ ਸ਼ਾਹੀ ਸ਼ੂਈ ਪੂਰੀ ਆ, ਬਲੈਕ ਬਿਲਕੁਲ ਕਾਲੇ ਰੰਗ ਦੇ ਵਿੱਚ।
ਹੋਰ ਮੋਰਾ ਚਾ
ਠੀਕ ਆ, ਐ ਬਿਲਕੁਲ ਜੈਡ ਬਲੈਕ।
ਆਏ ਨਹੀਂ। ਸੰਧੂ ਸਾਹਿਬ ਕਹਿੰਦੇ ਵੀ ਸਾਡੀ ਹਰਿਆਣੇ ਆਈ ਆ, ਸਾਡੀ ਪੰਜਾਬ ਦੀ ਆ, ਜਿਹੜੀ ਮਰਜ਼ੀ ਚਲਵਾ ਲਿਓ ਹਰਿਆਣੇ ਵਾਲੀ ਸਾਡੇ ਨਾਲ।
ਹਾਂ ਬਿਲਕੁਲ ਬਿਲਕੁਲ ਸਹੀ ਹੈ।
ਮਹੀਨਾ ਸੂਈ ਤੋਂ ਉੱਪਰ ਹੋ ਗਿਆ ਸੂਈ ਨੂੰ, ਅਜੇ ਸਤਾਰਾਂ ਤੋਂ ਬਾਹਰ ਆ, ਅਸੀਂ ਸੋਲਾਂ ਕਿਹਾ, ਕੱਲ ਨੂੰ ਪਊ ਮੱਛਰ ਬਣੇ ਘੱਟ ਤੱਕ ਸੌਂਦਾ ਹੋ ਜਾਂਦਾ।
ਹੂੰ ਬਿਲਕੁਲ।
ਹਾਂਜੀ, ਹਾਜ਼ਰ ਹੈ ਸਤਾਰਾਂ ਅਠਾਰਾਂ ਹੀ ਆ, ਪਰ ਅਸੀਂ ਸੋਲਾਂ ਤਾਂ ਕਹਿੰਦੇ ਵੀ ਮੱਛਰ ਮੁੱਛਰ ਤੇ ਕਈ ਵਾਰੀ ਪਊ ਉਖੜ ਜਾਂਦਾ ਹਨਾ।
ਤੇ ਸੋਲਾਂ ਕਿਲੋ ਜਿਹੜਾ ਹਾਜ਼ਰ ਇਹਦੇ ਥੱਲੇ। ਠੀਕ ਹੈ ਜੀ। ਹਾਂ ਠੀਕ ਹੈ ਜੀ।
ਹੂੰ
ਸੋਲਾਂ ਲੀਟਰ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ। ਸੋ ਚਵਾਈ ਤੁਸੀਂ ਕਰ ਲਿਓ, ਦੋ ਟਾਈਮ ਕਰ ਲਿਓ।
ਹੂੰ
ਠੀਕ ਆ। ਬਾਕੀ ਆ ਥਣ ਤੁਹਾਨੂੰ ਵਿਖਾਉਣੇ ਤੁਹਾਨੂੰ ਕੋਲੋਂ। ਆਹ ਦੇਖੋ ਜਰਾ, ਆਹ ਦੇਖੋ ਜੀ, ਠੀਕ ਆ, ਦਿਖਾ ਦਿਓ ਇਹ ਵੀ ਖੋਲ ਕੇ।
ਖੋਲ ਪਤਾ
ਠੀਕ ਆ,
ਠੰਡੀਆਂ ਮਈਆਂ, ਇਹ ਮਈਆਂ ਸਾਡੀਆਂ ਨਹੀਂ ਬੜੀ ਬੜੀ ਬਾ ਕੈਮਰੇ ਤੋਂ ਕੇ ਨਾ ਕੰਮ।
ਠੀਕ ਹੈ ਜੀ, ਫੁੱਲ ਵੱਡੀ ਆ, ਕੱਦ ਕਾਠ ਪੂਰਾ ਵੱਡਾ, ਫੁੱਲ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਦੁੱਧ ਵੀ ਜਿਹੜਾ ਦੋਸਤੋ ਖੁੱਲਾ ਦੁੱਧ ਆ, ਠੀਕ ਆ। ਸੋ ਉਹਨਾਂ ਵੀਰਾਂ ਦੀ ਡਿਮਾਂਡ ਜਿਹੜੇ ਚੰਗਾ ਖਾਸਾ ਕੋਈ ਪੰਦਰਾਂ ਤੋਂ ਪਲੱਸ ਮਿਲਕਿੰਗ ਵਾਲੇ ਪਸ਼ੂ ਲੱਭਦੇ ਹੋ, ਉਹਨਾਂ ਨੂੰ ਜਿਹੜੀ ਪਹਿਲ ਆ ਜ਼ਰੂਰ ਤੁਸੀਂ ਨੋਟ ਕਰ ਲਓ, ਠੀਕ ਹੈ ਜੀ। ਤੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਤੇ ਜਿਹੜੀ ਇਹ ਜਿਹੜੀ ਮੱਝ ਚੱਲਦੀ ਪਈ ਹੈ।
ਚੱਲ ਆ ਬਦਨ ਵੀਰ, ਹੋ ਕੇ ਲੈ ਆ।
ਹਾਂ, ਇੱਧਰ ਤੋਰ ਲਓ, ਇੱਧਰ ਨੂੰ।
ਐਨ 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 ਕਰੋ ਬਾਬੀ, ਆ ਮੱਝ ਅੰਦਰ ਹੀ ਬੰਦ ਹੁਣ ਇੱਥੇ ਬਾਣਾ ਰੇਟ ਕਰ ਕਰ ਕਰਨਾ ਰੇਟ।
ਆਹ ਦੇਖੋ ਜੀ,
ਹੁਣ ਅੰਦਰ ਜਾਣਾ
ਠੀਕ ਹੈ, ਲੈ ਉੱਥੇ ਆ ਜਾਓ, ਆ ਜਾਓ।
ਬੰਦ ਬੰਦ।
ਤੇ ਭੁੱਲਰ ਸਾਹਿਬ ਇਹਦਾ ਮੁੱਲ ਫਿਰ ਕੀ ਕਰਦੇ ਪਏ, ਡਿਮਾਂਡ ਇਹਦੀ?
ਡਿਮਾਂਡ ਇਹ ਇਹਦੀ ਤੇ ਉਹ ਝੋਟੀ ਦੀ ਨਾ ਗੱਲ ਚੱਲਣ ਡਈ ਆ, ਜੋੜਾ ਕੋਈ ਲੈਣ ਡਿਆ ਬੰਦਾ ਕੋਈ, ਤੇ ਚੋ ਸਾਡੇ ਕੋਲ ਇੱਕ ਸ਼ਾਮੀ ਚੋ ਗਿਆ ਸੀ, ਸਵੇਰੇ ਵੀ ਚੋ ਗਿਆ ਬੰਦਾ।
ਹੂੰ ਹੂੰ ਹਾਂ ਹਾਂਜੀ ਹਾਂਜੀ ਹਾਂਜੀ,
ਉਹ ਰਹਿ ਕਰਕੇ ਡੈਮ ਗੱਲ ਚੱਲਣ ਡਈ ਇਹਨਾਂ ਦੀ, ਫੋਨ ਤੇ ਗੱਲ ਕਰਾਂਗੇ ਦੋਵਾਂ ਦੀ।
ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਤੇ ਇਹ ਠੀਕ ਹੈ,
ਹਾਂ ਜੀ ਹਾਂਜੀ, ਉਹ ਸਵੇਰੇ ਵੀ ਬੰਦਾ ਚੋ ਗਿਆ ਸੀ, ਇੱਕ ਆਪਣਾ ਕੰਡੇ ਤੇ ਤੋਲ ਕੇ ਗਿਆ ਦੁੱਧ, ਉਹ ਆਪਣੀ ਤਸੱਲੀ ਕਰਕੇ ਚੱਲ ਗਿਆ ਉਹ।
ਠੀਕ ਆ, ਠੀਕ ਆ, ਠੀਕ ਆ।
ਤੇ ਗੱਲਬਾਤ ਘਰ ਜਾ ਕੇ ਸਲਾਹ ਕਰਕੇ ਉਹਨੇ ਫੋਨ ਕਰਨਾ ਸਾਨੂੰ, ਤੇ ਇਹਦੀ ਫੋਨ ਤੇ ਕਰਾਂਗੇ, ਲੈ ਗਿਆ ਠੀਕ ਹੈ, ਨਹੀਂ ਤੇ ਫਿਰ ਫੋਨ ਤੇ ਕਰਾਂਗੇ।
ਅੱਛਾ ਅੱਛਾ, ਆ ਫੋਨ ਤੇ ਹੋ ਜਾਏਗਾ ਮੁੱਲ।
ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਭੁੱਲਰ ਸਾਹਿਬ ਕਹਿੰਦੇ ਆ ਵੀ ਦੋ ਮੱਝਾਂ ਦਾ ਜਿਹੜਾ ਦੋਸਤੋ ਮੁੱਲ ਆ ਫੋਨ ਤੇ ਕਰਾਂਗੇ, ਸਟਾਰਟਿੰਗ ਤੋਂ ਦੱਸਤਾ ਸੀ।
ਬਾਕੀ ਬਾਕੀ ਸਰ ਹਾਂਜੀ ਹਾਂਜੀ
ਮੱਝ ਪੂਰੀ ਵੱਡੀ ਆ ਦੋਸਤੋ, ਤੁਸੀਂ ਕੋਈ ਅੱਜ ਕਿਸੇ ਟਾਈਮ ਵੀ ਜਿਹੜੀ ਕਾਲ ਕਰਕੇ ਪੁੱਛ ਲਿਓ ਕੀ ਰੇਟ ਆ, ਕੀ ਭਾਅ ਪੜਤਾ, ਜੇ ਸੇਲ ਹੋ ਗਈ ਉਹ ਵੀ ਦੱਸੀ ਜਾਊਗੀ, ਜੇ ਨਹੀਂ ਹੋਈ ਉਹ ਵੀ ਜਿਹੜਾ ਦੋਸਤੋ ਤੁਹਾਡੇ ਨਾਲ ਮੁੱਲ ਜਿਹੜਾ ਤੈਅ ਕੀਤਾ ਜਾਊਗਾ।
ਹਾਂਜੀ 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 ਕਿਉਂਕਿ ਬੰਦਾ ਚੋ ਕੇ ਗਿਆ ਵਾ, ਮੁੜ ਕੇ ਆਪਾਂ ਝੂਠੇ ਪਈਏ ਨਾ ਤੇ।
ਤੇ ਇਸ ਤੋਂ ਹਾਂ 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 ਨਹੀਂ ਉਹਨੂੰ ਪਹਿਲ ਆ ਜੀ ਜਿਹੜਾ ਚਵਾਈ ਕਰਕੇ ਗਿਆ।
ਹਾਂਜੀ ਹਾਂਜੀ।
ਤੇ ਭੁੱਲਰ ਸਾਹਿਬ ਇਸ ਤੋਂ ਬਾਅਦ ਅਗਲਾ ਕਿਹੜਾ ਆਪਾਂ ਨਗ ਦਿਖਾਉਣਾ?
ਅਗਲੀ ਗਾਂ ਕੇ ਜਾਂ ਬੈਠ ਦੂਜੇ ਸੂਈ ਸੂਈ ਅੱਜ।
ਦੂਜਾ ਸੂਬਾ ਸੂਈ ਹੈ ਜੀ।
ਹਾਂਜੀ, ਕੱਢ ਆ ਜਾਓ। ਆਹ ਬੱਚਾ ਨਾਲ ਉੱਤੇ ਬੱਚਾ ਨਾਲ ਉਹ
ਬੱਚਾ ਆ ਨਾੜੂ। ਤੇ ਦੋਸਤੋ ਹੁਣ ਤੁਹਾਨੂੰ ਜਿਹੜੀ ਵਹਿੜ ਦਿਖਾਉਣੀ ਆਪਾਂ ਪੰਜਵੇਂ ਨੰਬਰ ਤੇ ਜਿਹੜੀ ਵੀ ਦਿਖਾ ਰਹੇ ਆ, ਬੱਚਾ ਹੈ, ਠੀਕ ਆ।
ਆ ਜਾਓ, ਨਾਲ ਤੋਂ ਬੱਚਾ। ਆ ਤੀਜਾ ਦਿਨ ਸੂਈ ਨੂੰ।
ਤੇ ਨਾੜੂ ਬੱਚੇ ਦੇ ਬਿਲਕੁਲ ਨਾਲ ਆ, ਤੀਜਾ ਦਿਨ ਆ। ਵਹਿੜ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਆਜੋ ਜੀ। ਸੋ
ਬੰਦ ਬੰਦ ਇਹਨੂੰ ਹੁਣ ਬੰਦ ਕਰ।
ਆਹ ਵਹਿੜ ਦੇਖ ਸਕਦੇ ਹੋ, ਠੀਕ ਆ ਜੀ। ਤੇ ਸੂਆ ਕਿੰਨਵਾਂ ਸੂਈ ਹੋ ਗਈ ਇਹ?
ਦੂਜਾ ਦੂਜਾ ਹਾਂ, ਫਿਰ ਤੋਂ ਦੂਜਾ।
ਦੂਜਣ, ਦੂਜਣ ਵਹਿੜ ਆ। ਥਣ ਥੂਣ ਵੇਖੋ ਦੋਸਤੋ, ਬਹੁਤ ਸੋਹਣਾ ਥਣ ਥੂਣ ਆ।
ਠੰਡੀ ਸੀਲ,
ਤੇ ਠੀਕ ਹੈ, ਠੀਕ ਹੈ, ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ।
ਲੈਣਾ ਪਾਓ ਜਾਂ ਨਾ ਪਾਓ, ਅਸੀਂ ਰੱਸੀ ਪਾ ਲਈ ਤਾਂ।
ਫਾਬਰਾ ਬਹੁਤ ਆ ਵਹਿੜ, ਬੇਸ਼ੱਕ ਵੇਲ ਬੇਸ਼ੱਕ ਥੋੜੀ ਘੱਟ ਆ, ਹਾਈਟ ਮੀਡੀਅਮ ਆ ਤੇ ਥਣ ਚੱਡੇ ਦੀ ਪੂਰੀ ਸਫਾਈ ਆ, ਠੀਕ ਹੈ। ਤੇ ਤੀਜਾ ਦਿਨ ਅੱਜ। ਤੇ ਬੋਲਾ ਕਿੰਨਾ ਕੁ ਮਾਤਰਾ ਹੈਗੀ?
ਐ ਟਾਈਮ ਸੋਲਾਂ ਬੋਲਾ ਮੰਨ ਲਓ, ਦੁੱਧ ਮੰਨ ਲਓ ਸੋਲਾਂ ਕੁ ਲੀਟਰ ਦੇ ਕਰੀਬ ਹੈਗਾ ਬੱਚੇ ਨੂੰ ਛੱਡ ਕੇ। ਤੂੰ ਬੱਚੇ ਵਾਲਾ ਪਾ ਕੇ ਸੋਲਾਂ ਕਰੋ, ਤੂੰ ਵੱਧ ਅਠਾਰਾਂ ਕਰ ਦਿਓ, ਨਹੀਂ ਕਰ ਦਿਓ, ਆਪਣੀ ਕਿਸਮਤ।
ਸੋਲਾਂ ਕੁ ਲੀਟਰ। ਠੀਕ ਹੈ ਜੀ, ਸੋਲਾਂ ਵੀ ਦੋ ਡੰਗ ਚੋ।
ਸੋਲਾਂ ਹੀ ਦਵਾਂਗੇ ਬੱਚੇ ਸਮੇਤ, ਕਿਲੋ ਖੰਡ ਵੱਧ ਹੀ ਨਿਕਲੂ ਸਾਡਾ, ਘੱਟ ਨਹੀਂ।
ਠੀਕ ਹੈ ਜੀ, ਸੋਲਾਂ ਲੀਟਰ ਜਿਹੜਾ ਦੋਸਤੋ ਬੋਲਾ ਮੰਨ ਲਓ, ਠੀਕ ਹੈ, ਤੀਜੇ ਕੁ ਦਿਨ ਦਾ ਸੋਲਾਂ ਕੁ ਲੀਟਰ ਵੀਰਾਂ ਦਾ ਵੀ ਜਿਹੜਾ ਇਹਦੇ ਥੱਲੇ ਹਾਜ਼ਰ ਆ, ਠੀਕ ਆ।
ਹੂੰ ਬੋਲੋ। ਹਾਂਜੀ ਹਾਂਜੀ
ਤੇ ਲਵੀ ਜੀ ਆ ਵੀ ਦੂਜਾ ਸੂਬਾ, ਠੀਕ ਆ ਜੀ, ਦੂਜਾ ਸੂਬਾ, ਕ੍ਰੋਸ ਕ੍ਰੋਸ ਬਰੀਡ ਆ।
ਦੂਜਾ ਬਾਕੀ ਵੀ ਆਪਣੀ ਸਮਝ ਲਾ ਲਓ, ਕ੍ਰੋਸ ਬੀਟ ਆ,
ਤੇ ਥੋੜਾ ਜਿਹਾ ਐਚ ਐਫ ਤੇ ਸਾਹੀਵਾਲ ਦਾ ਕਿਤੇ ਨਾ ਕਿਤੇ ਦਾ ਦੋਸਤੋ ਮਿਕਸ ਅਪ ਜਿਹਾ ਹੈਗਾ, ਠੀਕ ਆ।
ਕ੍ਰੋਸ ਆ।
ਦਵਾਈ ਬਹੁਤ ਵਧੀਆ ਜੀ ਸੰਧੂ ਸਾਹਿਬ।
ਠੀਕ ਆ। ਚਵਾਈ ਭਾਈ ਭੁੱਲਰ ਸਾਹਿਬ ਕਹਿੰਦੇ ਵੀ ਬੈਸਟ ਲੱਗੀ ਆ, ਚਵਾਈ ਚੰਗੀ ਆ। ਬਾਕੀ ਥਣ ਥੁਣ ਪੂਰਾ ਵਧੀਆ ਹੈਗਾ, ਮੋਟਾ ਮੁੱਠੀ ਵਾਲਾ ਥਣ ਆ ਜੀ। ਆਹ ਦੇਖੋ। ਠੀਕ ਆ। ਅੱਛਾ ਭੁੱਲਰ ਸਾਹਿਬ, ਕਿੰਨਾ ਫਿਰ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਦਾ ਸੰਧੂ ਸਾਹਿਬ ਭਾਵੇਂ ਪੰਜਾਹ ਕਰ ਲਈਏ, ਪੰਤਾਲੀ ਦੀ ਜੈਸ ਨੂੰ ਕਰ ਦਾਂਗੇ।
ਹਾਂ,
ਬਾਕੀ ਤੁਸੀਂ ਦੱਸ ਦਿਓ ਮਾਨ ਕਰਦਾ।
ਸੰਤਾਲੀ ਮੁੱਲ ਪੰਜਾਹ, ਵੈਸੇ ਲੈਣ ਦੇਣ ਸੰਤਾਲੀ, ਸੰਤਾਲੀ ਤੇ ਕਰੀਏ ਛੋਟ ਛੱਪਾ ਕੋਈ ਮੈਂ ਹਾਂ ਹਾਂ ਛੱਡ ਦਈਏ ਪੰਜ ਕੁ ਹਜ਼ਾਰ।
ਹਾਂ ਹਾਂਜੀ ਹਾਂਜੀ, ਪੰਤਾਲੀ ਦੀ ਜੈਸ, ਪੰਤਾਲੀ। ਹਾਂਜੀ ਹਾਂਜੀ, ਕਰ ਦਿਓ ਜੋ ਜੋ ਤੁਸੀਂ ਕਹਿ ਦੋ ਤੁਹਾਨੂੰ ਇਹ 'ਚ ਵੀ ਆਫਰ ਹੀ ਹੈ, ਜੋ ਕਹਿ ਦੋ। ਓਕੇ,
ਹਾਂ ਹਾਂ ਜੀ। ਲਓ ਜੀ, ਤਰਤਾਲੀ ਹੋ ਗਿਆ ਜੀ।
ਕਿੰਨਾ ਕਿੰਨਾ ਹੋ ਗਿਆ? ਚਾਲੀ ਦੀ ਦੇ ਦੇਣੀ ਤੁਹਾਡੇ ਕਹਿਣ ਤੇ।
ਲਓ ਜੀ, ਹੋਰ ਵੀ ਕਰਤਾ ਜੀ, ਚਾਲੀ ਹਜ਼ਾਰ ਦੀ ਹੋ ਜਾਊਗੀ।
ਹੋਰ ਦੱਸੋ, ਤੁਹਾਡਾ ਚੈਨਲ ਭਰਾਵਾ ਜੇ ਤੁਹਾਨੂੰ ਉਹ ਤੋਂ ਹੁਣ ਥੱਲੇ ਮਜਬੂਰ ਨਾ ਕਿਉਂ ਕਰੇ, ਉਹ ਫਿਰ ਫਿਰ ਫੇਰ ਨਾ ਸੌਦੇਬਾਜ਼ੀ 'ਚ ਕੋਈ ਪੈ ਜਾਏ ਮੇਰਾ ਵੀਰ।
ਹਾਂ ਨਾ, ਠੀਕ ਹੈ ਜੀ। ਅੱਛਾ ਜੀ, ਅੱਛਾ,
ਉਹ ਆਪਣੀ ਕਿਰਪਾ ਕਰੇ ਜਿਹਨੇ ਹਨਾ।
ਹਾਂ ਹਾਂ ਹਾਂ
ਹਾਂ, ਉਹ ਇੰਨੇ ਕਿ ਕਿਰਪਾ ਕਰੇ ਵੀ ਛੋੜ ਹੋਣੀ ਆ, ਪੰਜ ਸੌ ਹੋ ਜੇ, ਸੌ ਹੋ ਜੇ, ਉਹ ਵੀ ਕਰਾਂਗੇ।
ਹੂੰ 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 ਠੀਕ ਹੈ ਜੀ।
ਹਾਂ, ਜੱਸ ਨੋ ਉਹ ਸੰਧੂ ਸਾਹਿਬ ਬੜੇ ਚਿਰਾਂ ਬਾਅਦ ਬਣਾ ਇਹ ਸਮਝ ਲਾਂਗੇ, ਨਾਮ ਲਿਆ ਸੀ ਹੋਰ ਸੰਧੂ ਸਾਹਿਬ ਇਹ ਉਹ।
ਚਾਲੀ ਹਜ਼ਾਰ ਦੀ ਭਰਾਵੋ ਜਿਹੜੀ ਇਹ ਲੈਣ ਦੇਣ ਹੋ ਜਾਊਗੀ, ਠੀਕ ਆ। ਹਾਂ ਨਾ, ਚਾਲੀ ਹਜ਼ਾਰ। ਬਿਲਕੁਲ ਬਿਲਕੁਲ ਬਿਲਕੁਲ। ਤੇ ਵੈੜ ਚੰਗੀ ਹੈ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਬੱਚਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਠੀਕ ਆ।
ਆ ਲਿਆ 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 ਹੁਣ ਬਸ ਲਿਆ।
ਆ ਲਓ ਜੀ, ਠੀਕ ਆ। ਸੋ ਭੁੱਲਰ ਸਾਹਿਬ, ਇੱਕ ਆਪਾਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਉਹ ਹੜ੍ਹ ਪੀੜਤ ਪਰਿਵਾਰਾਂ ਦੇ ਲਈ, ਸੋ ਜਿੱਥੇ ਕਾਫੀ ਮਾਰ ਹੋਈ ਆ ਪਾਣੀ ਦੀ, ਉੱਥੇ ਇੱਕ ਛੋਟੀ ਜਿਹੀ ਮਦਦ ਆਪਣੇ ਵੱਲੋਂ।
ਹਾਂਜੀ ਹਾਂਜੀ, ਆਪਣੇ ਮਦਦ ਨਹੀਂ ਕਰ ਸਕਦੇ ਅਸੀਂ।
ਹਾਂ
ਅਸੀਂ ਕੌਣ ਹੈ ਕਰਾਉਣ ਵਾਲਾ ਉੱਪਰ ਵਾਲਾ।
ਬਿਲਕੁਲ ਜੀ,
ਸਾਡੇ ਮਨ 'ਚ ਆਇਆ ਵੀ ਇੱਥੇ ਵੀ ਕਿਸੇ ਨੂੰ ਦੇਣੀ ਅਸੀਂ ਤੇ ਅੱਗੇ ਗਰੀਬ ਦਾ ਚਾਹ ਪਾਣੀ ਚੱਲ ਜਾਊਗਾ।
ਹਾਂ ਬਿਲਕੁਲ ਜੀ, ਬਿਲਕੁਲ।
ਦਸ ਕਿੱਲੋ ਤੋਂ ਦੁੱਧ ਬਾਹਰ ਹੋਊਗਾ ਸੰਧੂ ਸਾਹਿਬ, ਕੋਈ ਕੰਡਾ ਕਰਾ ਕੇ ਲੈ ਜਾਏ।
ਹਾਂਜੀ ਹਾਂਜੀ
ਇਹ ਨਹੀਂ ਵੀ ਦੁੱਧ ਕਰ ਗੋਦਾ ਦੇ ਲੱਗੇ ਤਾਂ ਵੀਹਾਂ ਦਿਨਾਂ ਦੀ ਸੂਈ ਆ, ਸਾਡੇ ਕੋਲ ਵੀਡੀਓ ਸੂੰਦੀ ਦੀ ਵੀ ਤੇ ਬੱਚੇ ਦੀ ਵੀ ਨਾਲ ਆ।
ਹਾਂਜੀ ਹਾਂਜੀ
ਹਾਂਜੀ, ਆਪਣੇ ਘਰ ਸੂਈ ਆ। ਹਾਂਜੀ, ਤੇ ਉਹ ਵੀ ਕਰੇ ਫੋਨ ਜਿਹਨੂੰ ਲੋੜ ਆ, ਤੇ ਪਿੰਡ ਦੇ ਸਰਪੰਚ ਦੀ ਮੋਹਰ ਲੱਗੀ ਹੋਣੀ ਚਾਹੀਦੀ ਪੇਪਰ ਤੇ, ਜਾਂ WhatsApp ਸਾਨੂੰ ਕਰ ਦੇਵੇ, ਜਾਂ WhatsApp ਸਾਨੂੰ ਕਰ ਦੇਵੇ, ਸਾਨੂੰ ਪਤਾ ਹੋਵੇ ਵਾਕਿਆ ਲੋੜਵੰਦ ਆ।
ਹਾਂ ਹਾਂਜੀ ਹਾਂਜੀ
ਤੇ ਕਿਉਂਕਿ ਹਰ ਬੰਦੇ ਨੇ ਆਪ ਤੈਨੂੰ ਪਤਾ ਅੱਜ ਕੱਲ੍ਹ ਘਰਾਂ 'ਚ ਸੰਧੂ ਸਾਹਿਬ ਖਰਚੇ ਤਾਂ ਮਹੀਂ ਚੱਲਦੇ ਆ।
ਬਿਲਕੁਲ
ਅਸੀਂ ਆਪਣੀ ਕਮਾਈ ਦੇ ਵਿੱਚੋਂ ਕੱਢ ਕੁੱਟ ਕੇ ਆਪਣਾ ਜੋ ਹਿਸਾਬ ਕਿਤਾਬ ਰੱਖਿਆ ਵੀ ਚੱਲ ਕਿਸੇ ਗਰੀਬ ਦੀ ਸਾਡੇ ਕੋਲ ਜਿੰਨੀ ਕੁ ਹੋ ਸਕਦੀ ਹਨਾ।
ਹੂੰ ਬਿਲਕੁਲ ਬਿਲਕੁਲ
ਤੇ ਦੁੱਧ ਦਸ ਤੋਂ ਬਾਹਰ ਹੋਊਗਾ, ਉਹਦੇ ਘਰ ਰਵੇ ਨਾ ਪਾਈਆ, ਸਾਡੇ ਘਰ ਭਾਵੇਂ ਦੋ ਦਿਨ ਚੈੱਕ ਕਰਕੇ ਲੈ ਜਾਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਅਸੀਂ ਉਹ ਆਪਣੀ ਗੱਡੀ ਲੈ ਆਵੇ।
ਬਾਕੀ ਬਹੁਤ ਵੱਡੀ ਮਾਰ ਹੋਈ, ਉਹਦੇ ਵਿੱਚ ਇੱਕ ਛੋਟਾ ਜਿਹਾ ਚਲੋ ਇੱਕ ਯੋਗਦਾਨ ਹੀ ਆਪਾਂ ਮੰਨ ਲਈਏ ਕੋਈ ਆਪਾਂ ਵੈਸੇ।
ਆਏ ਨਹੀਂ ਸੋਚਿਆ ਵੀ ਕਿੱਥੇ ਕੀ ਦੇਣੀ ਕਿਸੇ ਨੂੰ, ਚੱਲ ਸੇਵਾ ਕਰ ਦਿੰਦੇ ਆ।
ਬਿਲਕੁਲ ਬਿਲਕੁਲ। ਤੇ ਵੈਸੇ ਜਿਹੜੀ ਦੋਸਤੋ ਇਹ ਭਾਈ ਪੰਮੇ ਸਿੰਘ ਭੁੱਲਰ ਦੇ ਜਿਹੜੇ ਦੋਸਤੋ, ਠੀਕ ਆ, ਸੋਚ ਆ ਵੀ ਚਲੋ ਜਿੱਥੇ ਵੀ ਹਰ ਇੱਕ ਯੋਗਦਾਨ ਬੰਦਾ ਪਾ ਰਿਹਾ, ਉੱਥੇ ਜਿਹੜਾ ਇੱਕ ਛੋਟਾ ਜਿਹਾ ਯੋਗਦਾਨ ਸਮਝ ਲਓ ਵੀ ਚਲੋ, ਠੀਕ ਹੈ।
ਹਾਂ, ਜੋ ਠੰਡੀ ਸੀਲ ਜਿੱਦਾਂ ਮਰਜ਼ੀ ਕੋਈ ਚੋਰੇ, ਜਿਹੜਾ ਮਰਜ਼ੀ ਬਹਿ ਜਾਏ, ਕੋਈ ਚੱਕਰ ਜਿੱਧਰ ਮਰਜ਼ੀ ਬਹਿ ਜਾ। ਹਾਂਜੀ ਹਾਂਜੀ, ਥੋੜਾ ਪੈਰ ਪੂਰ ਜਿਹਾ ਮਨਾਉਂਦੀ ਗਈ ਕਰਕੇ ਦਵਾਈ ਦੂਈ ਲਾਈ ਕਰਕੇ ਟੂਬ ਟਾਪ ਲਾ ਕੇ ਤੇਲ ਤੂਲ ਲਾ, ਬਹੁਤ ਜਿੱਦਾਂ ਮਰਜ਼ੀ ਖਲ ਪਾ ਲਓ, ਮਾੜੀ ਭਾਂਡਾ ਪਾ ਲਓ, ਉੱਦਾਂ ਬਹਿ ਜਾਓ, ਕੋਈ ਚੱਕਰ ਨਹੀਂ।
ਤੇ ਮਿਲਦੀ ਮੁਲਦੀ ਇਸੇ ਤਰ੍ਹਾਂ ਹੀ ਹੈ ਨਾ। ਨਾ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਸੀ?
ਵੱਧ ਤੋਂ ਵੱਧ ਵੱਧ ਤੋਂ ਵੱਧ ਵੀਹ ਦਿਨ ਹੋਏ ਹੋਗੇ।
ਵੀਹ ਕੁ ਦਿਨ ਹੋਏ ਆ, ਠੀਕ ਹੈ।
ਹਾਂ, ਆਪਣੇ ਘਰ ਸੂਈ ਆ, ਵੀਡੀਓ ਆ, ਵੱਛਾ ਮਗਰ ਉਹ ਮਰ ਗਿਆ ਤਾਂ ਅਸੀਂ ਚਲੋ ਇੰਜੋ ਚਲੋ ਦਫਾ ਕਰੋ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਇਹ ਜਿਹੜੀ ਦੋਸਤੋ ਠੀਕ ਆ ਜੀ, ਇਹ ਵੈੜ ਦਿੱਤੀ ਜਾਊਗੀ।
ਇਹ ਪੈਂਤੀ ਹਜ਼ਾਰ ਦੀ ਖੁਦ ਮੈਂ ਆਪਣੀ ਖਰੀਦ ਆ ਮੇਰੀ, ਕੋਈ ਇਹ ਨਹੀਂ ਵੀ ਉੱਦਾਂ ਦੇ ਦੇਣ ਲੱਗਿਆ ਸੀ, ਆਪਣੀ ਖਰੀਦ ਆ ਇਹ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ।
ਹਾਂਜੀ ਹਾਂਜੀ
ਤੇ ਇਹ ਜਿਹੜੀ ਦੋਸਤੋ ਬਿਲਕੁਲ ਮੁੱਲ ਭਰ ਕੇ ਮੁੱਲ ਹੀ ਲਈ ਸੀ ਚੀਜ਼।
ਹਾਂ
ਫਿਲਹਾਲ ਜਿਹੜਾ ਦੋਸਤੋ ਜਿਹੜੇ ਪਰਿਵਾਰਾਂ ਹੜ੍ਹ ਦੇ ਵਿੱਚ ਆਏ ਨੇ, ਠੀਕ ਹੈ ਜੀ, ਉਹਨਾਂ ਅੱਗੇ ਕੁਝ ਵੀ ਵੱਡੀ ਚੀਜ਼ ਨਹੀਂ ਗੀ, ਬਿਲਕੁਲ ਇੱਕ ਛੋਟਾ ਜਿਹਾ ਇੱਕ ਨਿੱਕਾ ਜਿਹਾ ਕਦਮ ਆ ਦੋਸਤੋ, ਜਿੱਥੇ ਇੰਨੇ ਵੀਰ, ਠੀਕ ਹੈ ਜੀ।
ਵੱਡੀ ਨੇ ਅਸੀਂ ਕਹਿੰਦੇ ਮਾਲਕ ਸਾਨੂੰ ਹੋਰ ਦਵੇ, ਹੋਰ ਕਰੀਏ ਸੇਵਾ ਜਿੰਨੇ ਕੁ ਜੋਗੇ ਆ। ਕਿਉਂ ਜੀ?
ਬਿਲਕੁਲ ਬਿਲਕੁਲ ਬਿਲਕੁਲ। ਤੇ ਭੁੱਲਰ ਸਾਹਿਬ ਬੋਲ ਗਏ ਨੰਬਰ ਆਪਣੇ।
ਬੋਲੋ ਨੰਬਰ ਚੁਰਾਨਵੇਂ ਛੇ, ਪਹਿਲਾ ਨੰਬਰ WhatsApp ਵਾਲਾ ਬਿਆਸੀ ਚੁਰਾਸੀ ਪਚਾਸੀ ਚੁਰੰਜਾ ਚੁਰਾਸੀ, ਇਹ 'ਤੇ ਚੱਲਦਾ WhatsApp।
ਹਾਂਜੀ ਹਾਂਜੀ ਹਾਂਜੀ
ਤੇ ਦੂਜਾ ਨੰਬਰ ਚੁਰਾਨਵੇਂ ਛੇ ਤਰਵੰਜਾ ਗਿਆਰਾਂ ਪੰਜ ਪੱਚੀ।
ਹਾਂਜੀ
ਹਾਂ, ਨਾਮ ਮੇਰਾ pama ਭੁੱਲਰ, ਜ਼ਿਲ੍ਹਾ ਕਪੂਰਥਲਾ, ਪਿੰਡ ਭੁੱਲਰ ਬੇਟ ਤੇ ਤਹਿਸੀਲ ਢਿਲਵਾਂ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕਿਸੇ ਨੇ ਸੁਭਾਨਪੁਰ ਵੱਲ ਦੀ, ਇੱਕ ਜਲੰਧਰ ਵੱਲ ਦੀ ਆਉਣਾ ਤਾਂ ਨੇੜੇ ਸੁਭਾਨਪੁਰ ਆ, ਢਿਲਵਾਂ ਆ।
ਹਾਂਜੀ,
ਤੇ ਜੇ ਕਿਸੇ ਨੇ ਕਪੂਰਥਲੇ ਦਾ ਮਾਡਲ ਜੇਲ੍ਹ ਆ।
ਹੁਣ ਹਾਂਜੀ,
ਜੇ ਕਿਸੇ ਨੇ ਫੱਤੂ ਢਿੰਗਾ ਏ ਗੋਇੰਦਵਾਲ ਸਾਈਡ ਆਉਣਾ ਤਾਂ ਉੱਚਾ ਬੇਟ ਆ, ਸੁਰਖਪੁਰ ਆ, ਪੜਾਲ ਬੇਟ ਆ।
ਹੂੰ, ਬਿਲਕੁਲ ਬਿਲਕੁਲ
ਤੇ ਜੇ ਕਿਸੇ ਨੇ ਬਿਆਸ ਵੱਲ ਆਉਣਾ ਤਾਂ ਢਿਲਵਾਂ ਟੋਲ ਪਲਾਜ਼ਾ ਆ।
ਬਿਲਕੁਲ
ਸਾਰੇ ਪਿੰਡ ਮੇਰੇ ਨੇੜੇ ਹੀ ਆ।
ਬਿਲਕੁਲ,
ਤੇ ਇੰਨੀ ਕੁ ਕਿਰਪਾ ਕਰੋ, ਸੁਭਾਨਪੁਰ ਦਾ ਮੈਂ ਕਹਿ ਤਾ ਕਿਤੇ ਉਧਰ ਐ ਨੂੰ ਨਾ ਚੱਲ ਜਿਓ, ਉਧਰ ਠੱਗਾਂ ਦਾ ਏਰੀਆ ਵੀ ਆ। ਹਾਂ, ਬਚ ਕੇ ਜਾਣਾ, ਠੀਕ ਹੈ ਨਾ? ਹਾਂ, ਬੇ ਨਾ ਮੈਂ ਮੇਰੇ ਭੁਲੇਖੇ ਉਧਰ ਚੱਲ ਜਾਣਾ।
ਠੀਕ ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ pama ਭੁੱਲਰ, ਪਿੰਡ ਭੁੱਲਰ ਬੇੜ, ਜਿਹੜਾ ਦੋਸਤੋ ਤੁਹਾਨੂੰ ਦੱਸਤਾ, ਠੀਕ ਆ।
ਬੰਦ ਬੰਦ ਸਾਰੇ ਬੰਦ ਹੋ ਰੈਡੀ।
ਅੱਜ ਪਸ਼ੂ ਜਿਹੜੇ ਸੀ ਆਲਮੋਸਟ ਜਿੰਨੇ ਵੀ ਤੁਹਾਨੂੰ ਦਿਖਾਇਆ ਸਾਰੇ ਸੋਏ ਸਵਾਏ ਨਗ ਨੇ, ਤਸੱਲੀ ਆਪਦੀ ਕਰ ਲਿਓ ਘਰ ਇੱਕ ਟਾਈਮ ਦੋ ਟਾਈਮ ਚਵਾਈ ਕਰਕੇ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।